ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਸੁਰਿੰਦਰ ਸਿੰਘ ਸੱਗੂ ਸਾਰਿਆਂ ਦਾ ਸਵਾਗਤ ਕਰਦਾ YouTube channel Punjab ਬੋਲਦਾ ਤੇ Facebook page Surinder Singh Saggu ਦੇ ਉੱਪਰ। ਅੱਜ ਆਪਾਂ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਧਰਤੀ ਚਮਕੌਰ ਸਾਹਿਬ ਦੀ ਧਰਤੀ ਤੇ ਆ। ਇੱਥੇ ਪਿੰਡ ਆ gadhramkhurad। ਗੁਰਬਾਣੀ 'ਚ ਇੱਕ ਤੁਕ ਆਉਂਦੀ ਆ, ਕੋਈ ਹਰਿਆ ਬੂਟ ਰਹਿਓ ਰੀ। ਜੰਗਲ ਨੂੰ ਅੱਗ ਲੱਗੀ ਸੀ, ਕੋਈ ਕੋਈ ਬੂਟਾ ਬਚਦਾ ਜਿਹੜਾ ਕੋਈ ਹਰਾ ਬਚਦਾ। ਇਹ ਪਿੰਡ ਉਹ ਬੂਟਾ, ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਇੱਥੋਂ ਦੇ ਸਰਪੰਚ ਸਰਦਾਰ ਸੁਖਵਿੰਦਰ ਸਿੰਘ ਜੀ ਆਪਣੇ ਨਾਲ ਨੇ। ਇਹ ਪਿੰਡ ਦੀ ਖੂਬੀ ਇਹ ਆ, ਨਾਲ ਦੀ ਨਾਲ ਸਰਪੰਚ ਸਾਹਿਬ ਨੂੰ ਪੁੱਛਾਂਗੇ ਕੀ ਖੂਬੀ ਆ। ਤੁਸੀਂ ਹੈਰਾਨ ਹੋਵੋਗੇ ਵੀ ਪੰਜਾਬ ਦਾ ਸਾਡੇ ਹਿਸਾਬ ਨਾਲ ਇਹ ਪਹਿਲਾ ਪਿੰਡ ਆ ਜਿਹੜਾ ਉਸ ਅੱਗ ਤੋਂ ਬਚਿਆ ਹੋਇਆ। ਅੱਗ ਜਿਹੜੀ ਸਾਡੇ ਚੁੱਲ੍ਹਿਆਂ ਚੋਂ ਉੱਠ ਕੇ ਸਾਡਿਆਂ ਸੱਥਾਂ 'ਚ ਚਲੀ ਗਈ, ਸਾਡੇ ਸਿਵਿਆਂ 'ਚ ਚਲੀ ਗਈ, ਸਾਡੇ ਨੌਜਵਾਨਾਂ ਨੂੰ ਖਾ ਗਈ। ਚਿੱਟਾ, ਮਾਲਵੇ ਦੇ ਵਿੱਚ ਚਿੱਟਾ ਹਰੇਕ ਪਿੰਡ ਦੇ ਵਿੱਚ, ਹਰੇਕ ਘਰ ਦੇ ਵਿੱਚ ਆ। ਹਰ ਰੋਜ਼ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਨੇ। ਹਰ ਰੋਜ਼ ਇਹਨੂੰ ਲੋਕ ਵਰਤ ਕੇ ਪੈਸੇ ਵੀ ਕਮਾ ਰਹੇ ਨੇ। ਕੁਝ ਲੀਡਰਾਂ ਨੂੰ ਪੈਸੇ ਨਾਲ ਇਹ ਬੰਦਾ ਕਮਾਈ ਦੇ ਰਿਹਾ, ਇਹ ਚੀਜ਼ ਕਮਾਈ ਦੇ ਰਹੀ ਆ, ਪਰ ਕੁਝ ਘਰਾਂ ਦੇ ਵਿੱਚ ਸੱਥਰ ਵਸਾ ਰਹੇ ਆ। ਪਰ ਇਹ ਪਿੰਡ ਉਹ ਬੂਟਾ ਜਿਹੜਾ ਜੰਗਲ ਨੂੰ ਅੱਗ ਲੱਗਣ ਦੇ ਬਾਵਜੂਦ ਵੀ ਹਰਾ। ਆਪਣੇ ਨਾਲ ਸਰਪੰਚ ਸੁਖਵਿੰਦਰ ਸਿੰਘ ਜੀ, ਇਹਨਾਂ ਨਾਲ ਆਪਾਂ ਗੱਲਬਾਤ ਕਰ। ਸਰਪੰਚ ਸਾਹਿਬ, ਬਹੁਤ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ। ਕੀ ਹਾਲ ਚਾਲ ਨੇ? ਠੀਕ ਠਾਕ ਹੋ?
ਵਧੀਆ ਜੀ, ਵਧੀਆ।
ਚੜ੍ਹਦੀ ਕਲਾ ਜੀ।
ਹਾਂਜੀ।
ਸਰਪੰਚ ਸਾਹਿਬ, ਤੁਹਾਡਾ ਪਿੰਡ ਕਿਵੇਂ ਬਚਾ ਲਿਆ ਤੁਸੀਂ ਇਸ ਅੱਗ ਤੋਂ? ਇਹ ਕੀ ਗੁਰੂ ਸਾਹਿਬ ਦੀ ਕਿਰਪਾ ਹੋਈ, ਤੁਹਾਡੇ ਲੋਕਾਂ ਦੀ ਮਿਹਨਤ, ਕੀ ਹੋਇਆ ਜੀ?
ਗੁਰੂ ਸਾਹਿਬ ਦੀ ਕਿਰਪਾ ਤਾਂ ਹੈ ਹੀ ਹੈ ਜੀ।
ਹਾਂਜੀ।
ਤੇ ਮੇਨ ਇਹ ਹੈ ਕਿ ਜਿਹੜੇ ਸਾਡੇ ਤੋਂ ਸੀਨੀਅਰ ਆ, ਪਹਿਲੀ ਪੀੜ੍ਹੀ ਹੈ, ਉਹਨਾਂ ਨੇ ਸਾਨੂੰ ਗਰਾਊਂਡ ਨਾਲ ਜੋੜ ਕੇ ਰੱਖਿਆ।
ਜੀ। ਜੀ।
ਹਰੇਕ ਤਰ੍ਹਾਂ ਦੀ ਸੁਵਿਧਾ ਉਪਲਬਧ ਕਰਾਈ ਉਹਨਾਂ ਨੇ ਸਾਨੂੰ।
ਠੀਕ ਹੈ ਜੀ।
ਹਾਂਜੀ।
ਪਿੰਡ 'ਚ ਕੋਈ ਕਲੱਬ ਵਗੈਰਾ ਬਣੇ ਹੋਏ ਜਾਂ ਪੰਚਾਇਤ ਕਰਦੀ ਸਾਰੇ?
ਹਾਂਜੀ, ਸਾਡਾ ਸਟਾਰ ਯੂਥ ਵੈਲਫੇਅਰ ਕਲੱਬ ਹੈਗਾ ਸਾਡਾ ਪਿੰਡ ਦਾ ਬਣਿਆ ਹੋਇਆ। ਹਾਂਜੀ।
ਅੱਛਾ ਜੀ। ਤੁਹਾਡੇ ਪਿੰਡ 'ਚ ਤੁਸੀਂ ਦੱਸਣ ਮੁਤਾਬਕ ਹਿੰਮਤ ਸਿੰਘ ਦੇ ਵੀ ਅੱਜ ਤੱਕ ਚਿੱਟੇ ਨਾਲ ਕੋਈ ਮੌਤ ਨਹੀਂ ਹੋਈ, ਚਿੱਟਾ ਅੱਜ ਤੱਕ ਤੁਹਾਡੇ ਪਿੰਡ 'ਚ ਨਹੀਂ ਆਇਆ।
ਨਹੀਂ, ਚਿੱਟਾ ਦਾ ਤਾਂ ਬਹੁਤ ਬੜਾ ਨਸ਼ਾ ਹੈ, ਸਾਡੇ ਛੋਟੇ ਨਸ਼ੇ ਵੀ ਨਹੀਂ ਹੈ।
ਅੱਛਾ ਜੀ।
ਹਾਂ, ਛੋਟੇ ਨਸ਼ੇ ਵੀ ਨਹੀਂ ਹੈ।
ਜਿਹੜੀ ਆਮ ਭੁੱਕੀ ਵਗੈਰਾ ਉਹ ਵੀ ਨਹੀਂ ਹੈਗੀ?
ਭੁੱਕੀ ਵਗੈਰਾ, ਜਿਵੇਂ ਅਫੀਮ ਕਹਿ ਦਿੰਦੇ ਆ ਜਾਂ ਚੈਨੀ ਖੈਨੀ ਵਗੈਰਾ ਵਗੈਰਾ, ਸਿਗਰਟ ਵਗੈਰਾ, ਇੱਦਾਂ ਦਾ ਨਸ਼ਾ ਵੀ ਨਹੀਂ ਕੋਈ ਮੁੰਡਾ ਕਰਦਾ।
ਅੱਛਾ, ਤੁਸੀਂ ਇਹ ਵੀ ਤੁਹਾਡੇ ਪਿੰਡ 'ਚ ਬਚਤ ਹੈਗੀ ਆ?
ਬਚਤ ਹੈਗੀ ਹੈ।
ਕਿਆ ਬਾਤ ਹੈ ਦਰਸ਼ਕੋ, ਬਹੁਤ ਵੱਡੀ ਗੱਲ ਆ ਇਹ ਬਈ ਚਿੱਟਾ ਤਾਂ ਜਿਹੜਾ ਆਮ ਘਰਾਂ 'ਚ ਮਿਲ ਰਿਹਾ, ਪਰ ਇਸ ਪਿੰਡ ਦੇ ਵਿੱਚੋਂ ਇਹ ਕਹਿੰਦੇ ਵੀ ਕੋਈ ਹੋਰ ਨਸ਼ਾ ਵੀ ਨਹੀਂ ਮਿਲ ਰਿਹਾ, ਜਿਵੇਂ ਕੋਈ ਆਪਾਂ ਅਫੀਮ ਕਹਿ ਦਿੰਦੇ ਆ ਜਾਂ ਭੁੱਕੀ ਕਹਿ ਦਿੰਦੇ ਆ, ਕੋਈ ਚੈਨੀ ਖੈਨੀ ਨਸ਼ਾ ਹਨਾ ਦੁਕਾਨਾਂ ਤੇ ਵਿਕਦਾ। ਮੈਡੀਕਲ ਨਸ਼ਾ ਵੀ ਨਹੀਂ ਤੁਹਾਡੇ ਵਿਕਦਾ ਜੀ ਕੋਈ?
ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੈ, ਮੈਡੀਕਲ ਨਸ਼ਾ ਵੀ ਨਹੀਂ।
ਅੱਛਾ ਜੀ, ਮਤਲਬ ਅੱਜ ਤੱਕ ਤੁਹਾਡੇ ਪਿੰਡ 'ਚ ਕੋਈ ਵੀ ਇਹੋ ਜਿਹੀ ਘਟਨਾ ਨਹੀਂ ਵਾਪਰੀ ਜਿਹਦੇ ਨਾਲ ਕੋਈ?
ਕੋਈ ਇੱਦਾਂ ਨਸ਼ੇ ਨਾਲ ਤਾਂ ਕੋਈ ਡੈਥ ਵੀ ਨਹੀਂ ਹੋਈ ਹੈ, ਇੱਦਾਂ ਦਾ ਕੋਈ ਨਹੀਂ ਹੋਇਆ।
ਅੱਛਾ ਜੀ, ਠੀਕ ਹੈ ਜੀ।
ਜਿਹੜੀ ਤੁਹਾਡੀ ਕਲੱਬ ਆ, ਫਿਰ ਕੀ ਕੁਛ ਕਰਦੇ ਜੀ? ਕੀ ਜਾਗਰੂਕ ਕਰਦੇ ਹੋ ਲੋਕਾਂ ਨੂੰ, ਖੇਡਾਂ ਵੱਲ ਪ੍ਰੇਰਿਤ ਕਰਦੇ ਹੋ ਜਾਂ ਕੀ ਕਰਦੇ ਹੋ ਜੀ?
ਹਾਂ, ਗਰਾਊਂਡ ਦੇ ਵਿੱਚ ਕਰਾਉਂਦੇ ਆ। ਜਿਵੇਂ ਹੁਣ ਪਹਿਲਾਂ ਸਾਨੂੰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਨੇ ਸਾਨੂੰ ਲੱਖ ਰੁਪਏ ਜਿੰਮ ਵਾਸਤੇ ਦਿੱਤਾ ਤਾ।
ਹਾਂਜੀ।
ਸਾਡੇ ਮੁੰਡਿਆਂ ਨੇ, NRI ਹੈ ਜਿਹੜੇ ਉਰੇ ਖੇਲ ਖੂਲ ਕੇ ਗਏ, ਉਹਨਾਂ ਨੇ ਸਾਨੂੰ 2-2.5 ਲੱਖ ਦੀ ਮਦਦ ਕੀਤੀ, ਮਤਲਬ ਵਧੀਆ ਜਿੰਮ ਵਗੈਰਾ ਬਣਾ ਕੇ ਦਿੱਤੀ ਅਸੀਂ ਮੁੰਡਿਆਂ ਨੂੰ।
ਜੀ, ਠੀਕ ਹੈ ਜੀ,
ਅਤੇ ਗਰਾਊਂਡ ਵਗੈਰਾ ਨਾਲ ਜੁੜੇ ਹੋਏ ਆ ਸਾਰੇ ਹੀ, ਜਿੰਮ ਲਾਉਂਦੇ ਆ, ਗਰਾਊਂਡ ਜਾਂਦੇ ਆ ਸਾਰੇ ਹੀ ਮਤਲਬ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ।
ਤੇ ਸਰਪੰਚ ਸਾਹਿਬ, ਜਿਹੜਾ ਤੁਸੀਂ ਜਿੰਮ ਦੀ ਗੱਲ ਕਰੀ ਆ ਵੀ NRI ਤੁਹਾਨੂੰ ਪੂਰੀ ਮਦਦ ਕਰ ਰਿਹਾ ਪਿੰਡ 'ਚ, ਹਨਾ?
ਹਾਂਜੀ, ਪੂਰੀ ਮਦਦ।
ਤੇ ਪਿੰਡ 'ਚ ਕੋਈ ਕੋਚ ਵੀ ਰੱਖਿਆ ਤੁਸੀਂ ਬੱਚਿਆਂ ਨੂੰ ਕੁਝ ਸਿਖਾਉਣ ਵਾਸਤੇ ਜਾਂ?
ਨਹੀਂ ਨਹੀਂ, ਕੋਚ ਨਹੀਂ ਹੈ। ਪਹਿਲਾਂ ਜਿਵੇਂ ਚਮਕੌਰ ਸਾਹਿਬ ਲੱਗੇ ਹੋਏ ਤੇ ਜਿੰਮ ਹੈ ਨਹੀਂ ਸੀਗੀ ਜਦੋਂ ਚਮਕੌਰ ਸਾਹਿਬ ਜਾਂਦੇ ਤੇ, ਉਹ ਮੁੰਡਿਆਂ ਨੇ ਉੱਥੋਂ ਹੀ ਟ੍ਰੇਨਿੰਗ ਲਿੱਤੀ ਹੋਈ ਹੈ।
ਹਾਂਜੀ ਹਾਂਜੀ,
ਉਹ ਫਿਰ ਹੁਣ ਅੱਗੇ ਮੁੰਡਿਆਂ ਨੂੰ ਟ੍ਰੇਨਿੰਗ ਦਿੰਦੇ ਆ, ਫਿਰ ਆਪ ਹੀ ਸਿਖਾਉਂਦੇ ਆ।
ਠੀਕ ਹੈ ਜੀ, ਸਿਖਾ ਰਹੇ ਆ। ਆਪ ਹੀ ਮੁੰਡੇ ਜਿਹੜੇ ਸੀਨੀਅਰ ਆ ਜੂਨੀਅਰ ਨੂੰ ਸਿਖਾਈ ਜਾਂਦੇ ਆ ਜੀ, ਜਾਣੀ ਬੱਚੇ ਨੌਜਵਾਨ ਗਰਾਊਂਡਾਂ 'ਚ ਹੀ ਮਿਲਦੇ ਆ ਸ਼ਾਮ ਨੂੰ ਜੇ ਮਿਲਣਾ ਹੋਵੇ।
ਸੀਨੀਅਰ ਉਹ ਜੂਨੀਅਰ ਨੂੰ ਸਿਖਾਉਂਦੇ ਆ। ਹਾਂਜੀ, ਗਰਾਊਂਡ 'ਚ ਮਿਲਦੇ ਹਾਂ।
ਵਾਹ ਜੀ ਵਾਹ, ਇਹ ਬਹੁਤ ਵੱਡੀ ਗੱਲ ਆ ਜਿਹੜਾ ਤੁਸੀਂ ਆਪਦਾ ਪਿੰਡ ਸਾਂਭਿਆ ਹੋਇਆ। ਇਹ ਮੈਂ ਕਹਿੰਦਾ ਵੀ ਕਰੋੜਾਂ ਦੀ ਜਾਇਦਾਦ ਆ ਇਹ, ਨਹੀਂ ਤਾਂ ਇਹ ਇੱਕ ਕਲੰਕ ਲੱਗ ਗਿਆ ਪਿੰਡ ਪੰਜਾਬ ਨੂੰ ਆਪਣੇ ਨੂੰ ਵੀ ਚਿੱਟੇ ਨੇ ਘਰ ਘਰ ਸੱਥਰ ਵਿਛਾਤੇ। ਸਰਪੰਚ ਸਾਹਿਬ, ਹੋਰ ਤੁਸੀਂ ਕੀ ਲੋਕਾਂ ਨੂੰ ਸੁਨੇਹਾ ਦੇਣਾ ਚਾਹੋਗੇ ਪੰਜਾਬ ਨੂੰ, ਬਾਕੀ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਇਹ ਹੈ ਕਿ ਨਿਆਣਿਆਂ ਨੂੰ, ਜਿਹੜੀ ਨਵੀਂ ਪੀੜ੍ਹੀ ਆ, ਉਹਨਾਂ ਨੂੰ ਗਰਾਊਂਡਾਂ ਨਾਲ ਜੋੜੋ, ਜਿੰਮਾਂ ਨਾਲ ਜੋੜੋ ਅਤੇ ਤਾਂ ਹੀ ਉਹ ਬਚਣਗੇ।
ਜੀ? ਹਾਂਜੀ ਜੀ,
ਮੇਨ ਕੰਮ ਇਹ ਹੈ ਕਿ ਜਦੋਂ ਵਿਹਲੇ ਰਹਿਣਾ, ਘਰਾਂ 'ਚ ਅੰਦਰ ਵੜ ਕੇ ਰਹਿਣਾ, ਫਿਰ ਵਿਹਲਾ ਖਾਨ ਮਨ ਸ਼ੈਤਾਨ ਦਾ ਘਰ, ਉਹ ਕੰਮ ਹੁੰਦਾ ਹੈ।
ਹੂੰ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ
ਸਾਡੇ ਇੱਕ ਇਹ ਵੀ ਹੈ ਕਿ ਹਾਂ, ਜਿੰਨੇ ਵੀ ਮੁੰਡੇ ਹੈਗੇ ਆ ਨਾ, ਮੁੰਡੇ ਕੁੜੀਆਂ ਸਾਰੀ ਐਜੂਕੇਟਡ ਹੈ।
ਹਾਂਜੀ,
ਇਹ ਵੀ ਬਹੁਤ ਬੜਾ ਕਾਰਨ ਹੈ।
ਠੀਕ ਹੈ ਜੀ, ਹਾਂਜੀ
ਜਾਂ ਤਾਂ study ਕਰਦੇ ਆ ਜਾਂ ਜੋਬ ਕਰਦੇ, ਚਾਹੇ ਕੋਈ ਪ੍ਰਾਈਵੇਟ ਹੈ ਚਾਹੇ ਗੌਰਮੈਂਟ ਹੈ, ਜਿੱਦਾਂ ਵੀ।
ਹਾਂਜੀ, ਠੀਕ ਹੈ ਜੀ।
ਇਹ ਵੀ ਬਹੁਤ ਬੜਾ ਕਾਰਨ ਆ ਸਾਡੇ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ ਦਾ।
ਇੱਥੋਂ ਪਿੰਡ ਤੁਹਾਡਾ ਛੋਟਾ ਹੀ ਆ ਜੀ, ਕਿੰਨੀ ਕੁ ਆਬਾਦੀ ਆ ਜੀ ਪਿੰਡ ਦੀ?
ਛੋਟਾ ਹੀ ਪਿੰਡ ਹੈ, 265 ਕੁ ਦੇ ਲਗਭਗ ਆਬਾਦੀ ਹੈ।
ਬਹੁਤ ਥੋੜ੍ਹੀ ਆਬਾਦੀ ਹੈ, ਹਨਾ?
ਹਾਂਜੀ ਹਾਂਜੀ।
ਇਹਦਾ ਮਤਲਬ ਤੁਹਾਡੇ ਵਿੱਚ ਜ਼ਮੀਨ ਵੀ ਘੱਟ ਹੋਊ ਜੀ ਇੱਥੇ।
ਹਾਂਜੀ, ਜ਼ਮੀਨ ਹੈ।
ਜ਼ਮੀਨ ਘੱਟ ਹੋਣ ਦਾ ਕਾਰਨ ਵੀ ਇਹ ਹੁੰਦਾ ਨਾ ਵੀ ਲੋਕ ਨੌਕਰੀਆਂ ਵੱਲ ਨੂੰ ਹੋ ਲੈਂਦੇ ਆ ਹਨਾ, ਪੜ੍ਹਾਈ ਵੱਧ ਕਰਦੇ ਆ ਬੱਚੇ, ਹਨਾ।
ਹਾਂਜੀ ਹਾਂ।
ਨਾਲ ਹਿੰਮਤ ਸਿੰਘ ਜੀ ਨੇ, ਨਾਲ ਐਡਵੋਕੇਟ ਰਵਿੰਦਰ ਸਿੰਘ ਜੀ ਨੇ, ਇਹਨਾਂ ਨੂੰ ਪੁੱਛਦੇ ਆ ਵੀ ਇਹਨਾਂ ਨੇ ਆਪਣਾ ਪਿੰਡ ਕਿਵੇਂ ਸਾਂਭਿਆ ਹੋਇਆ। ਵੀਰ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਠੀਕ ਠਾਕ ਹੋ ਜੀ?
ਬਹੁਤ ਚੜ੍ਹਦੀ ਕਲਾ, ਤੁਸੀਂ ਸੁਣਾਓ।
ਚੜ੍ਹਦੀ ਕਲਾ ਚੋਂ। ਵਕੀਲ ਸਾਹਿਬ ਠੀਕ ਠਾਕ ਹੋ?
ਠੀਕ ਠਾਕ ਹੈ ਜੀ, ਚੜ੍ਹਦੀ ਕਲਾ ਜੀ।
ਠੀਕ ਹੈ ਜੀ। ਤੁਸੀਂ ਪਿੰਡ ਨੂੰ ਸਾਂਭਣ ਦੀ ਕਿਵੇਂ ਪਲੈਨਿੰਗ ਕਰ ਲਈਏ? ਇਹ ਜਿਹੜਾ ਤੁਸੀਂ ਨਸ਼ੇ ਤੋਂ ਪਿੰਡ ਬਚਾ ਲਿਆ ਆਪਦਾ, ਇਹ ਕੀ ਪਲੈਨਿੰਗ ਚੱਲ ਰਹੀ ਤੁਸੀਂ? ਮਤਲਬ ਬਹੁਤ ਇੱਕ ਵੱਖਰੀ ਗੱਲ ਕਰ ਲਈ ਲੋਕਾਂ ਨੂੰ।
ਦੇਖੋ ਜੀ, ਪਹਿਲੀ ਤਾਂ ਗੱਲ ਹੈ ਵੀ ਇਹ ਗੁਰੂ ਮਹਾਰਾਜ ਦੀ ਕਿਰਪਾ ਹੀ ਹੈ ਜੀ, ਗੁਰੂ ਗੋਬਿੰਦ ਸਿੰਘ ਨਗਰ ਆ ਜਿਸ ਜਿਹੜੇ ਰਾਹ ਨੂੰ ਤੁਸੀਂ ਆਏ ਆ।
ਜੀ। ਹਾਂਜੀ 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 ਹਾਂਜੀ
ਤੇ ਦੂਜੀ ਗੱਲ ਹੈ ਕਿ ਕਹਿੰਦੇ ਹੁੰਦੇ ਆ ਵੀ ਜਿਵੇਂ ਜਿਵੇਂ ਆਪਾਂ ਦੇਖਦੇ ਆ, ਉਹਦੇ ਦੋ ਨਜ਼ਰੀਏ ਹੋ ਸਕਦੇ ਆ, ਜਾਂ ਤਾਂ ਅਸੀਂ ਉਹਦੇ ਵਰਗੇ ਬਣ ਜਾਈਏ ਜਾਂ ਫਿਰ ਅਸੀਂ ਉਹਨੂੰ ਪਛਾਣ ਲਈਏ ਵੀ ਉਹ ਗਲਤ ਆ ਤਾਂ ਉਹ ਰਾਹ ਤੋਂ ਬਦਲ ਜਾਈਏ, ਹੈ ਨਾ।
ਹਾਂਜੀ, ਬਿਲਕੁਲ, ਬਦਲ ਗਈ, ਬਿਲਕੁਲ ਜੀ ਬਿਲਕੁਲ।
ਅਸੀਂ ਸ਼ੁਰੂ ਤੋਂ ਮਤਲਬ ਸਾਡੀ ਦੂਜੀ ਤੀਜੀ ਪੀੜ੍ਹੀ ਹੈ ਜਿਹੜੀ ਅਸੀਂ ਖੇਲਦੀ ਦੇਖਦੇ ਆਏ ਹਾਂ ਗਰਾਊਂਡ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ
ਬਹੁਤ ਬੜੇ ਬੜੇ ਪਲੇਅਰ ਸਾਡੇ ਗਰਾਊਂਡਾਂ ਚੋਂ ਸਿਲੈਕਟ ਵੀ ਹੋਏ ਆ ਤੇ ਕੋਚ ਵੀ ਰਹੇ ਆ, ਪੰਜਾਬ ਦੀਆਂ ਪੁਲਿਸ ਦੀਆਂ ਟੀਮਾਂ 'ਚ ਵੀ ਖੇਡਦੇ ਰਹੇ ਆ।
ਠੀਕ ਹੈ ਜੀ।
ਤੇ ਅਸੀਂ ਉਹ ਰਾਹ ਤੇ ਚੱਲਦੇ ਹੋਏ ਪੜ੍ਹਾਈ ਦੇ ਨਾਲ ਨਾਲ ਸ਼ੁਰੂ ਤੋਂ ਮਤਲਬ ਅਸੀਂ ਗਰਾਊਂਡ ਨਾਲ ਸਾਡਾ ਪਿੰਡ ਜੁੜਿਆ ਹੋਇਆ।
ਜੁੜਿਆ ਹੋਇਆ, ਠੀਕ ਹੈ ਜੀ।
ਤੇ ਬੜੀ ਕਾਫੀ ਚੰਗੀ ਟੀਮ ਹੈ ਸਾਡੇ ਪਿੰਡ ਦੀ ਵਾਲੀਬਾਲ ਦੀ ਹੈਗੀ ਹੈ।
ਠੀਕ ਹੈ ਜੀ।
ਤੇ ਨਾਲ ਦੇ ਜਿਹੜੇ ਪਿੰਡ ਆ, ਇਹ ਗੱਲ ਸਾਡੇ ਪਿੰਡ ਦੀ ਮਤਲਬ ਜਿਹੜੀ ਸਿਫਤ ਆ, ਹੁਣ ਜਿਹੜੇ ਵਿਸ਼ੇ ਤੇ ਆਪਾਂ ਇਕੱਠੇ ਹੋਏ ਆ ਅੱਜ ਵੀ, ਨਸ਼ੇ ਤੋਂ ਬਹੁਤ ਬਚਿਆ ਹੋਇਆ।
ਹਾਂਜੀ ਹਾਂਜੀ ਹਾਂਜੀ। ਨਸ਼ਾ, ਬਿਲਕੁਲ ਜੀ, ਬਿਲਕੁਲ।
ਇਹ ਦੇਖੋ ਦੇਖੀ ਹੈ ਜੀ, ਜਿਵੇਂ ਜਿਵੇਂ ਅਸੀਂ ਆਪਣੇ ਸੀਨੀਅਰ ਪਲੇਅਰਾਂ ਨੂੰ ਦੇਖ ਕੇ ਗਰਾਊਂਡ 'ਚ ਜਾਂਦੇ ਰਹੇ ਹਾਂ, ਸਾਨੂੰ ਦੇਖ ਕੇ ਸਾਡੇ ਅਗਲੀ ਪੀੜ੍ਹੀ ਗਰਾਊਂਡ 'ਚ ਜਾਂਦੀ ਰਹੀ ਹੈ।
ਹਾਂਜੀ। ਬਿਲਕੁਲ।
ਤੇ ਇੱਕ ਜਿਹੜਾ ਵੱਡਾ ਕਾਰਨ ਸਰਪੰਚ ਸਾਹਿਬ ਨੇ ਦੱਸਿਆ ਹੀ ਹੈ ਵੀ ਪੜ੍ਹਾਈ ਨਾਲ ਜੁੜੇ ਹੋਣ ਦਾ।
ਬਿਲਕੁਲ।
ਤੇ ਜਿਹੜੀ ਹੁਣ ਸਾਰੇ ਬੱਚੇ ਆ ਜਿਹੜੇ ਮੇਰੀ ਉਮਰ ਦੇ ਆ, ਮੇਰੇ ਤੋਂ ਛੋਟੇ ਆ, ਉਹ ਤਾਂ ਸਕੂਲਾਂ ਵਾਲੇ ਆ, ਜਿਹੜੇ ਮੇਰੀ ਉਮਰ ਦੇ ਹੈਗੇ ਆ, ਸਾਰਿਆਂ ਨੇ ਵਧੀਆ ਪੜ੍ਹਾਈ ਕੀਤੀ ਹੋਈ ਹੈ ਗ੍ਰੈਜੂਏਸ਼ਨ ਤੋਂ ਉੱਪਰ ਦੀ, ਤੇ ਸਾਰੇ ਜਿਹੜੇ ਕੰਪੀਟੀਟਿਵ ਐਗਜ਼ਾਮ ਉਹਦੀ ਤਿਆਰੀ ਕਰ ਰਹੇ ਆ ਜੀ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਤੇ ਇਹ ਜਿਹੜੀ ਵਜ੍ਹਾ ਮੇਨ ਆ ਵੀ ਉੱਧਰ ਨੂੰ ਨਸ਼ਿਆਂ ਵੱਲ ਨੂੰ ਕਿਸੇ ਦਾ ਐਡਾ ਰੁਝਾਨ ਸੋਚਿਆ ਹੀ ਨਹੀਂ ਕਿਸੇ ਨੇ ਹੈਗਾ ਜੀ ਜਾਣ ਬਾਰੇ।
ਧਿਆਨ ਹੀ ਨਹੀਂ ਗਿਆ ਜੀ। ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ। ਤੁਹਾਡੇ ਪਿੰਡ ਚੋਂ ਕੋਈ ਅਫਸਰ ਵੀ ਲੱਗਿਆ ਅੱਜ ਤੱਕ, ਕੋਈ ਵਧੀਆ ਅਹੁਦੇ ਤੇ ਗਏ ਹੋਣ ਬੰਦੇ ਜੀ?
ਹਾਂ, ਸਾਡੇ ਪਿੰਡ ਦੇ ਸਾਡੇ ਤਾਇਆ ਜੀ ਦਾ ਬੇਟਾ ਹੀ ਹੈ ਜੀ, ਉਹ
ਹਾਂਜੀ।
ਸੀ ਡੈਕ ਤੋਂ
ਪਹਿਲਾਂ ਸੀਡੈਕ ਦੇ ਡਿਪਟੀ ਡਾਇਰੈਕਟਰ ਨੇ ਜੀ ਉਹ ਮੋਹਾਲੀ ਦੇ
ਡਿਪਟੀ ਡਾਇਰੈਕਟਰ ਨੇ।
ਅੱਛਾ ਜੀ, ਠੀਕ ਹੈ ਜੀ।
ਵਿੱਚ। ਸੀਡੈਕ ਸੈਂਟਰ ਸਰਕਾਰ ਦੀ ਸੰਸਥਾ ਇੱਕ, ਤੇ ਪੂਰੇ ਆਲ ਇੰਡੀਆ ਦੇ ਵਿੱਚ 6-7 ਸੀਡੈਕ ਦੀਆਂ ਉਹ ਬਣੀਆਂ ਹੋਈਆਂ, ਮੋਹਾਲੀ ਦੇ ਉਹ ਡਾਇਰੈਕਟਰ ਨੇ ਜੀ ਉਹ।
ਹਾਂਜੀ। ਠੀਕ ਹੈ ਜੀ।
ਤੇ ਪਹਿਲਾਂ BSNL ਦੇ ਵਿੱਚ ਵੀ ਸੀ ਉਹ, ਬੜੇ ਸੀਨੀਅਰ ਅਹੁਦੇ ਤੇ ਸੀ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹ ਵੀ ਸ਼ੁਰੂ ਤੋਂ ਗਰਾਊਂਡ ਦੇ ਵਿੱਚ ਜਾਂਦੇ ਰਹੇ ਆ, ਤੇ ਉਹਨਾਂ ਨੂੰ ਦੇਖ ਦੇਖ ਕੇ ਅੱਗੇ ਬੱਚੇ, ਹਾਂ ਜੀ, ਰੰਗ ਫੜਦੇ ਬਿਲਕੁਲ,
ਹੋਰ ਵੀ ਕੋਈ ਅਫਸਰ ਕੋਈ? ਠੀਕ ਹੈ ਜੀ। ਆ ਉਹਨਾਂ ਨੂੰ ਦੇਖ ਕੇ ਖਰਬੂਜਾ ਕਹਿੰਦੇ, ਖਰਬੂਜਾ ਨੂੰ ਦੇਖ ਕੇ ਰੰਗ ਫੜਦਾ ਹੀ ਫੜਦਾ ਹਨਾ। ਇਹ ਬਹੁਤ ਵਧੀਆ ਗੱਲ ਹੈ। ਜੇ ਕਹਿੰਦੇ ਬਾਪ ਦਾਰੂ ਪੀਂਦਾ ਪੁੱਤ ਤੋਂ ਮੰਗਾਉਂਦਾ ਤਾਂ ਪੁੱਤ ਵੀ ਪੀਣ ਲੱਗੂਗਾ ਹੀ ਹਨਾ।
ਹਾਂ ਪੀਣ ਲੱਗੂਗਾ।
ਜੇ ਨਹੀਂ ਪੀਂਦਾ ਤਾਂ ਉਹ ਪੁੱਤ ਵੀ ਬਚ ਜਾਂਦਾ ਹਨਾ।
ਪਰ ਐ ਵੀ ਪੁੱਤ ਜੇ ਇਹ ਪੁੱਤ ਜੇ ਪੜ੍ਹਿਆ ਲਿਖਿਆ ਹੋਊਗਾ, ਸਮਝ ਜਾਊਗਾ ਵੀ ਹਾਂ ਇਹ ਰਾਹ ਸਹੀ ਹੈ ਜਾਂ ਗਲਤ ਹੈ ਨਾ, ਹਾਂ ਬਚ ਵੀ ਸਕਦਾ ਜੀ।
ਬਿਲਕੁਲ, ਉਹ ਬਚ ਵੀ ਸਕਦਾ ਜੀ ਹਨਾ। ਬਿਲਕੁਲ ਜੀ, ਬਿਲਕੁਲ। ਤੁਸੀਂ ਹਿੰਮਤ ਸਿੰਘ ਜੀ ਕੀ ਕਹੋਗੇ?
ਵੈਸੇ ਤਾਂ ਇੱਕ ਦੂਜਾ ਪਹਿਲੂ ਵੀ ਹੈ, ਜਿਹੜਾ ਬੱਚੇ ਦੇ ਘਰ ਜਿਹੜਾ ਬੱਚਾ ਆਪਣੇ ਪਿਓ ਨੂੰ ਨਸ਼ੇ ਕਰਦਾ ਵੇਖਦਾ, ਉਹ ਜ਼ਿਆਦਾਤਰ ਨਸ਼ੇ ਵੱਲ ਨੂੰ ਨਹੀਂ ਜਾਂਦਾ, ਕਿਉਂਕਿ ਉਹਨੇ ਹਾਲਾਤ ਦੇਖੇ ਹੁੰਦੇ ਨੇ।
ਨਹੀਂ ਜਾਂਦਾ, ਬਿਲਕੁਲ ਬਿਲਕੁਲ।
ਸੋ ਮੈਂ ਇੱਥੇ ਇੱਕ ਆਪਣੇ ਬੰਦੇ ਮੌਜੂਦ ਨਹੀਂ ਆ, ਸਰਦਾਰ ਕੁਲਜੀਤ ਸਿੰਘ ਜੀ, ਜਿਨ੍ਹਾਂ ਨੂੰ ਮੈਂ ਸਭ ਤੋਂ ਬੜਾ ਸਿਹਰਾ ਦੇਣਾ ਚਾਹੁੰਦਾ ਇਸ ਚੀਜ਼ ਦਾ ਕਿ ਉਹ ਬੰਦੇ ਨੇ ਹਰ ਇੱਕ ਨੌਜਵਾਨ ਨੂੰ ਘਰੋਂ ਘਰੋਂ ਲੈ ਕੇ ਬੱਚਿਆਂ ਨੂੰ ਗਰਾਊਂਡ 'ਚ ਲੈ ਕੇ ਜਾਂਦਾ ਸੀ।
ਵਾਹ ਜੀ ਵਾਹ, ਬਹੁਤ ਵੱਡੀ ਮਿਹਨਤ ਆ।
ਉਹਨੂੰ ਘੱਟੋ ਘੱਟ 30 ਸਾਲ ਹੋ ਗਏ ਨੇ, ਹਰ ਰੋਜ਼ ਸ਼ਾਮ ਨੂੰ ਗਰਾਊਂਡ 'ਚ ਮਿਲਦੇ ਨੇ। ਸਾਡੇ ਕੋਲ ਹਲੇ ਇੰਨਾ ਟਾਈਮ ਨਹੀਂ ਹੁੰਦਾ, ਖੈਰ, ਜਾਂ ਕਹਿ ਦਈਏ ਆਲਸ ਵੀ ਕਦੇ ਭਾਰੂ ਹੋ ਜਾਂਦੀ ਹੈ, ਹੈ ਕਿ ਨਹੀਂ?
ਅੱਛਾ ਜੀ। ਆਪਦੇ ਆਪਦੇ ਰੁਝੇਵੇਂ ਹੁੰਦੇ ਆ ਜੀ। ਹਾਂ ਬਿਲਕੁਲ ਜੀ, ਬਿਲਕੁਲ।
ਪਰ ਉਹ ਬੰਦਾ ਬੇਸ਼ੱਕ ਅੱਜ ਚਲੋ ਮੈਂ ਬਾਈ ਨੂੰ ਕਿਹਾ ਵੀ ਸੀਗਾ, ਲੇਕਿਨ ਉਹ ਆ ਨਹੀਂ ਸਕੇ ਕਿਸੇ ਕਾਰਨ,
ਚਲੋ ਕੋਈ ਮਜਬੂਰੀਆਂ ਹੁੰਦੀਆਂ ਜੀ ਬੰਦੇ ਦੀਆਂ। ਹਾਂਜੀ।
ਤੇ ਮਤਲਬ ਉਹਨਾਂ ਨੇ ਜੋੜ ਕੇ ਰੱਖਿਆ ਹੋਇਆ ਪੂਰੇ ਪਿੰਡ ਨੂੰ ਗਰਾਊਂਡ ਦੇ ਨਾਲ।
ਠੀਕ ਹੈ ਜੀ।
ਇਸ ਤੋਂ ਇਲਾਵਾ ਸਾਡੇ ਪਿੰਡ ਦੀ ਇੱਕ ਹੋਰ ਖਾਸੀਅਤ ਹੈ ਜੀ, ਸਾਡੇ ਕੋਈ ਮਤਲਬ ਫੌਜਦਾਰੀ ਦਾ ਕੇਸ, ਕਿਸੇ ਜ਼ਮੀਨ ਦਾ ਕੋਈ ਲੜਾਈ ਝਗੜਾ ਕੋਈ ਅਦਾਲਤ ਵਿੱਚ ਹੈ ਨਹੀਂ।
ਅੱਛਾ ਜੀ। ਅੱਛਾ ਜੀ। ਅੱਛਾ ਜੀ, ਕਿਆ ਬਾਤ ਹੈ।
ਤੇ ਉਸ ਤੋਂ ਵੀ ਵੱਡੀ ਗੱਲ, ਨਸ਼ੇ ਦਾ ਖੈਰ ਆਪਣੇ 20-25 ਸਾਲ ਤੋਂ ਪਿੱਛੋਂ ਸਟਾਰਟ ਹੋਇਆ, ਜਿਹੜਾ ਚਿੱਟਾ ਇਹ 20 ਕੁ ਸਾਲ ਤੋਂ ਜ਼ਿਆਦਾ ਇਹਨੇ ਜ਼ੋਰ ਫੜਨਾ ਸ਼ੁਰੂ ਕਰਿਆ।
ਹਾਂਜੀ। ਬਹੁਤ ਜ਼ਿਆਦਾ ਚੱਲਿਆ। ਹਾਂਜੀ ਹਾਂਜੀ ਹਾਂਜੀ।
ਜਿਹੜਾ ਡੇਰਾਵਾਦ ਹੈ, ਪੰਜਾਬ 'ਚ ਡੇਰਾਵਾਦ ਆਜ਼ਾਦੀ ਤੋਂ ਵੀ ਪਹਿਲਾਂ ਦਾ, ਜਿਹੜਾ ਰਾਧਾ ਸੁਆਮੀ ਦਾ ਆਪਣਾ ਬਿਆਸ ਵਾਲੇ, ਇਹ ਅੰਗਰੇਜ਼ਾਂ ਦੇ ਟਾਈਮ ਤੋਂ ਚੱਲ ਰਿਹਾ।
ਹਾਂਜੀ। ਬਿਲਕੁਲ ਜੀ। ਹਾਂਜੀ। ਬਿਲਕੁਲ ਜੀ।
ਸਾਡੇ ਪਿੰਡ 'ਚ ਡੇਰਾਵਾਦ ਨਾਲ ਸੰਬੰਧਿਤ ਵੀ ਕੋਈ ਬੰਦਾ ਨਹੀਂ।
ਠੀਕ ਹੈ ਜੀ।
ਨਾ ਹੀ ਕੋਈ ਸਰਸੇ ਵਾਲੇ ਦਾ ਚੇਲਾ, ਨਾ ਹੀ ਕੋਈ ਤੁਹਾਡੇ ਨੂਰ ਮਹਿਲੀਏ ਦਾ, ਨਾ ਹੀ ਕੋਈ ਬਿਆਸ ਵਾਲਾ।
ਠੀਕ ਹੈ ਜੀ। ਜਾਣੀ ਸਿਰਫ ਗੁਰੂ ਗ੍ਰੰਥ ਸਾਹਿਬ ਨੂੰ ਤੇ ਗੁਰੂ ਗੋਬਿੰਦ ਪਾਤਸ਼ਾਹ ਜੀ ਨੂੰ, ਉਹਨਾਂ ਨੂੰ ਮਤਲਬ ਮੰਨਣ ਵਾਲੇ ਬੰਦੇ ਨੇਗੇ।
ਇਹ ਸਭ ਤੋਂ ਸਾਰੇ ਜੁੜੇ ਹੋਏ।
ਤੇ ਪਿੰਡ ਦੇ ਵਿੱਚ ਸਾਡੇ ਸਾਂਝਾ ਗੁਰਦੁਆਰਾ ਸਾਹਿਬ ਆ ਤੇ ਇੱਕੋ ਸ਼ਮਸ਼ਾਨ ਘਾਟ ਹੈ।
ਅੱਛਾ ਜੀ, ਠੀਕ ਹੈ ਜੀ। ਇਹ ਬਹੁਤ ਵੱਡੀ ਗੱਲ ਆ। ਨਹੀਂ, ਬਹੁਤ ਪਿੰਡਾਂ ਦੇ ਵਿੱਚ ਤਾਂ ਚਾਰ ਚਾਰ ਸ਼ਮਸ਼ਾਨ ਘਾਟ ਆ, ਸੱਤ ਸੱਤ ਅੱਠ ਅੱਠ ਗੁਰਦੁਆਰੇ
ਇਹ ਬਹੁਤ ਵੱਡੀ ਗੱਲ ਆ ਜੀ। ਹਾਂ, ਬਿਲਕੁਲ।
ਬਾਕੀ ਸਾਡੇ ਸਭ ਸਾਰੀਆਂ
ਅਲੱਗ-ਅਲੱਗ ਪੱਤੀਆਂ ਦੇ ਜੀ, ਇਹ ਚਹਿਲਾਂ ਦਾ ਜੀ, ਇਹ ਫਲਾਨਿਆਂ ਦਾ ਜੀ, ਇਹ ਢਮਕਿਆਂ ਦਾ, ਇਸ ਤਰ੍ਹਾਂ ਦੇ ਗੁਰਦੁਆਰੇ ਬਹੁਤ ਬਣੇ ਹੋਏ ਆ।
ਹਰ ਇੱਕ ਤਬਕੇ ਦੇ ਸਾਡੇ ਵੱਸਦੇ ਨੇ ਇੱਥੇ।
ਹਾਂਜੀ
ਜੱਟ ਭਾਈਚਾਰਾ ਵੀ ਹੈ, SC 'ਚ ਰਾਮਦਾਸੀਆ ਭਾਈਚਾਰਾ, ਵਾਲਮੀਕੀ ਭਾਈਚਾਰਾ।
ਹਾਂਜੀ,
ਪਰ ਜਦੋਂ ਵੀ ਕਿਤੇ ਕੋਈ ਪ੍ਰੋਗਰਾਮ ਹੁੰਦਾ ਪਿੰਡ ਦਾ, ਕੋਈ ਵਿਆਹ ਸ਼ਾਦੀ, ਕਿਸੇ ਦੇ ਕੋਈ ਦੁੱਖ 'ਚ ਵੀ ਸਾਰੇ ਇਕੱਠੇ ਹੁੰਦੇ, ਪਿੰਡ ਇੱਕ ਜਗ੍ਹਾ ਖੜ੍ਹਾ।
ਠੀਕ ਹੈ ਜੀ। ਹਾਂਜੀ, ਸਾਰੇ ਇਕੱਠੇ ਹੁੰਦੇ, ਸਾਰਾ ਪਿੰਡ ਨਹੀਂ ਇਕੱਠੇ ਖੜਦਾ। ਬਹੁਤ ਕੀਮਤੀ ਗੱਲ ਆ ਦਰਸ਼ਕੋ, ਇਹ ਨਾ ਗੱਲ ਆਪਣੇ ਪੰਜਾਬ ਨੂੰ ਨਸ਼ੇ ਦੇ ਨਾਲ ਨਾਲ ਜਿਹੜਾ ਡੇਰਾਵਾਦ ਵੀ ਘੁਣ ਵਾਂਗ ਚੁੰਬੜਿਆ ਹੋਇਆ, ਹਰੇਕ ਬੰਦਾ ਕਿਤੇ ਨਾ ਕਿਤੇ ਡੇਰੇ ਨਾਲ ਜੁੜ ਜਾਂਦਾ, ਪਰ ਇਹ ਪਿੰਡ ਡੇਰੇਵਾਦ ਤੋਂ ਵੀ ਬਚਿਆ ਹੋਇਆ ਔਰ ਸਾਰੇ ਪਿੰਡ ਨੇ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਸਾਰੇ ਪਿੰਡ ਨੇ ਬੱਚਿਆਂ ਨੂੰ ਗਰਾਊਂਡਾਂ 'ਚ ਲਾਇਆ ਹੋਇਆ ਔਰ ਬੱਚੇ ਵੀ ਜਾ ਰਹੇ ਆ, ਮਜਬੂਰੀ ਬਸ ਨਹੀਂ, ਸ਼ੌਂਕ ਨਾਲ ਜਾਂਦੇ ਆ। ਇਹ ਬਹੁਤ ਵਧੀਆ ਗੱਲ ਆ। ਹੋਰ ਕੀ ਕਹਿਣਾ ਚਾਹੋਗੇ ਜੀ ਲੋਕਾਂ ਨੂੰ? ਵਕੀਲ ਸਾਹਿਬ ਤੁਸੀਂ ਵੀ ਦੱਸੋ ਕੁਝ ਜੀ।
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਨਸ਼ਾ ਹੈ, ਇਹਨੂੰ ਤੋਂ ਦੂਰ ਰਹੋ।
ਹਾਂਜੀ, ਬਿਲਕੁਲ ਜੀ,
ਇਹ ਦੇਖੋ ਸਰਕਾਰਾਂ ਨਹੀਂ ਕਰ ਸਕਦੀਆਂ, ਸਰਕਾਰ ਕਿਤੇ ਤੋਂ ਵੀ ਹੋਵੇ, ਆਪਣੇ ਪੰਜਾਬ ਦੀ ਗੱਲ ਨਹੀਂ, ਬਾਹਰ ਅਮਰੀਕਾ, ਕੈਨੇਡਾ, USA ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਨਸ਼ਾ ਸਾਡੇ ਨਾਲੋਂ ਵੀ ਜ਼ਿਆਦਾ ਉੱਥੇ, ਸਾਡੇ ਐਕਸਪੋਜ਼ ਹੋ ਰਿਹਾ, ਉੱਥੇ ਐਕਸਪੋਜ਼ ਨਹੀਂ ਹੋਇਆ।
ਨਹੀਂ ਕਰਨੀ ਜੀ। ਬਿਲਕੁਲ ਵਾਧਾ ਜੀ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ।
ਤੇ ਨਸ਼ੇ ਨਾਲ ਅਗਰ ਤੁਸੀਂ ਨਸ਼ੇ ਤੋਂ ਬਚਾਉਣਾ ਸਮਾਜ ਨੂੰ, ਤਾਂ ਸਭ ਤੋਂ ਪਹਿਲਾਂ ਆਪਣੇ ਆਪ ਬਚੋ, ਆਪਣੇ ਪਰਿਵਾਰ ਨੂੰ ਬਚਾਓ, ਆਪਣੇ ਮੁਹੱਲੇ ਨੂੰ ਬਚਾਓ, ਪਿੰਡ ਨੂੰ ਬਚਾਓ, ਪੰਜਾਬ ਆਪੇ ਬਚੇ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ। ਇਹਦਾ ਆਪਣੇ ਆਪ ਤੋਂ ਸ਼ੁਰੂ ਕਰਨੀ ਪੈਣੀ ਆ ਨਾ। ਮੈਂ ਚਾਹੁੰਦਾ, ਮੈਂ ਤਾਂ ਸੁਧਰਨਾ ਨਹੀਂਗਾ, ਮੈਂ ਤੁਹਾਨੂੰ ਸੁਧਾਰ ਦਿਆਂ। ਇੱਥੇ ਆ ਕੇ ਗੜਬੜ ਹੋ ਜੀ ਨਾ, ਗੜਬੜ ਇੱਥੇ ਆ ਕੇ ਹੁੰਦੀ ਹੈ ਨਾ, ਆਪ ਤੋਂ ਸ਼ੁਰੂ ਕਰਨੀ ਪੈਣੀ।
ਪਹਿਲਾਂ ਆਪਣੇ ਤੋਂ ਸ਼ੁਰੂਆਤ ਦੇਖੋ ਕਿ ਕਿਸੇ ਵੀ ਕੰਮ ਦੀ ਸ਼ੁਰੂਆਤ ਆਪਣੇ ਤੋਂ ਕਰਨੀ ਪੈਣੀ। ਜੇ ਅਸੀਂ ਸ਼ੁਰੂ ਕਰੂੰਗੇ, ਸਾਨੂੰ ਦੇਖ ਕੇ 10 ਨਹੀਂ 2 ਵੀ ਲੱਗਣਗੇ ਨਾਲ, ਉਹਨਾਂ ਦੋ ਨੂੰ ਦੇਖ ਕੇ ਦੋ ਹੋਰ ਲੱਗਣਗੇ, ਤਾਂ ਇਹ ਲੜੀ ਬਣਨੀ ਹੈ, ਚੇਨ ਬਣ ਕੇ ਇਹ ਖਤਮ ਹੋ ਸਕਦਾ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ,
ਅਦਰਵਾਈਜ਼ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ।
ਨਹੀਂ ਕਰ ਸਕਦੇ,
ਸਰਕਾਰਾਂ ਦਾ ਰੋਲ ਇਕੱਲੇ ਇਕੱਲੇ ਬੰਦੇ ਕੋਲ ਤਾਂ ਬੈਠਣ ਵਾਸਤੇ ਬਿਠਾ ਨਹੀਂ ਸਕਦੇ ਕਿਸੇ ਨੂੰ।
ਨਹੀਂ ਜਾ ਸਕਦੇ। ਬਿਲਕੁਲ ਬਿਲਕੁਲ। ਸਰਕਾਰਾਂ ਚਾਹੇ ਤਾਂ ਹੋ ਸਕਦਾ ਵੀ ਕੁਝ ਲੀਡਰ ਇਹਨੂੰ ਵੇਚਣ ਚ ਸਹਾਇਤਾ ਕਰਦੇ ਹੋਣ, ਪਰ ਉਹ ਰੋਕਣ ਚ ਨਹੀਂ ਕਰਦੇ,
ਸੋ ਇਹੀ ਹੈ। ਨਹੀਂ ਦੇਖੋ ਹੁਣ ਸਰਕਾਰ ਦੇ ਤੋਂ ਬਿਨਾਂ ਚੱਲ ਹੀ ਨਹੀਂ ਸਕਦਾ।
ਨਹੀਂ ਚੱਲ ਸਕਦੇ।
ਸਰਕਾਰ ਔਰ ਪ੍ਰਸ਼ਾਸਨ ਅਗਰ ਦੋਨੋਂ ਮਿਲ ਕੇ ਕੋਸ਼ਿਸ਼ ਕਰਨ ਤਾਂ ਨਸ਼ਾ 10 ਮਿੰਟ 'ਚ ਬੰਦ ਹੋ ਸਕਦਾ।
ਹਾਂਜੀ, ਬਿਲਕੁਲ ਜੀ।
ਪਰ ਹੋ ਕਿਉਂ ਨਹੀਂ ਰਿਹਾ? ਮਿਲੀ ਭੁਗਤ ਆ ਸਾਰੀ, ਇੱਕੋ ਥਾਲੀ ਦੇ ਚੱਟੇ ਪੱਟੇ ਨੇ, ਇੱਕੋ ਥੈਲੀ, ਬਸ ਤੁਸੀਂ ਉਹ ਚੋਰ ਹੋ, ਮੈਂ ਸਹੀ।
ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਇਸ ਪਿੰਡ ਦੀ ਵਿਲੱਖਣਤਾ ਜੋ ਉਹ ਸਰਪੰਚ ਸਾਹਿਬ ਨੇ, ਪਤਵੰਤੇ ਸੱਜਣਾ ਨੇ ਪੰਚਾਇਤ ਨੇ ਤੁਹਾਡੇ ਰੂਬਰੂ ਕੀਤੀ ਆ। ਪਰ ਅਸੀਂ ਚਾਹੁੰਦੇ ਆ, ਕਹਿੰਦੇ ਹੁੰਦੇ ਆ ਵੀ ਇੱਕ ਘਰ ਨੂੰ ਸਾਂਭਣ ਲਈ ਇੱਕ ਸਿਆਣੀ ਔਰਤ ਦੀ ਲੋੜ ਹੁੰਦੀ ਆ। ਉਹ ਸਿਆਣੀ ਔਰਤ ਜਿਸ ਘਰੇ ਆ, ਉਹ ਘਰ ਸਾਂਭਿਆ ਜਾਂਦਾ। ਸੋ ਪਿੰਡ ਨੂੰ ਸਾਂਭਣ ਲਈ ਵੀ ਇੱਕ ਸਿਆਣੀਆਂ ਔਰਤਾਂ ਦੀ ਲੋੜ ਹੁੰਦੀ ਆ। ਅਸੀਂ ਰੂਬਰੂ ਕਰਾਉਣਾ ਚਾਹੁੰਦੇ ਆ ਉਹਨਾਂ ਇਸ ਪਿੰਡ ਦੀਆਂ ਔਰਤਾਂ ਦੇ, ਜਿਨ੍ਹਾਂ ਨੇ ਇਸ ਪਿੰਡ ਨੂੰ ਸਾਂਭਿਆ, ਕਿਉਂਕਿ ਪਿੰਡ ਨੂੰ ਸਾਂਭਣਾ, ਬੱਚਿਆਂ ਨੂੰ ਸਾਂਭਣਾ ਇਹ ਔਰਤ ਦੇ ਹਿੱਸੇ ਆਇਆ। ਜੇ ਕਿਸੇ ਦਾ ਬੱਚਾ ਮਾੜਾ ਨਿਕਲਦਾ ਤਾਂ ਮਾਂ ਨੂੰ ਉਹ ਉਲਾਂਭਾ ਜਾਂਦਾ। ਇਸ ਲਈ ਇਸ ਪਿੰਡ ਦੇ ਵਿੱਚ ਜਿਹੜਾ ਸਾਫ਼ ਸੁਥਰਾ ਪਿੰਡ ਆ, ਉਸ ਨੂੰ ਸਾਂਭਣ ਦੀ ਜਿਨ੍ਹਾਂ ਦੀ ਜ਼ਿੰਮੇਵਾਰੀ ਆ, ਤੇ ਉਹਨਾਂ ਨੂੰ ਮੈਂ ਸੱਗੂ ਸਾਹਿਬ ਨੂੰ ਬੇਨਤੀ ਕਰਦਾ ਵੀ ਉਹਨਾਂ ਨੂੰ ਜ਼ਰੂਰ ਮਿਲਾਓ।
ਬਿਲਕੁਲ ਜੀ, ਬਿਲਕੁਲ।
ਅਸੀਂ ਕੈਮਰੇ ਦੇ ਰੂਬਰੂ ਕਰਾਂਗੇ।
ਇੱਧਰ ਘੁਮਾ ਦਿਓ ਜੀ ਕੈਮਰਾ ਜੀ। ਆਪਣੇ ਨਾਲ ਭੈਣ ਪਰਮਜੀਤ ਕੌਰ ਸਰਪੰਚ ਵੀ ਹਾਜ਼ਰ ਨੇ। ਆਪਾਂ ਇਹਨਾਂ ਤੋਂ ਵੀ ਪੁੱਛਦੇ ਹਾਂ ਵੀ ਬੀਬੀ ਤੁਹਾਡਾ ਨਾਂ ਕੀ ਸੀ? ਮਨਜੀਤ ਕੌਰ ਪੰਚ ਨੇ। ਇਹਨਾਂ ਤੋਂ ਵੀ ਪੁੱਛਦੇ ਹਾਂ ਵੀ ਇਹਨਾਂ ਦਾ ਕੀ ਯੋਗਦਾਨ ਆ। ਭੈਣ ਜੀ ਸਤਿ ਸ਼੍ਰੀ ਅਕਾਲ। ਭੈਣ ਜੀ, ਤੁਸੀਂ ਪਿੰਡ ਬੜਾ ਸਾਂਭਿਆ, ਬਹੁਤ ਖੁਸ਼ੀ ਹੋਈ ਅਸੀਂ ਵੀ 100 125 ਕਿਲੋਮੀਟਰ ਤੋਂ ਆਏ ਹਾਂ। ਤੁਹਾਡਾ ਕੀ ਯੋਗਦਾਨ ਆ ਇਹਨਾਂ ਬੱਚਿਆਂ ਨੂੰ ਇੱਧਰ ਰੋਕਣ ਤੇ?
ਬੱਚਿਆਂ ਨੂੰ ਤਾਂ ਜੀ ਅਸੀਂ ਰੋਕਦੇ ਵੀ ਨਸ਼ਾ ਹੈ ਨਿਕਣਾ ਹੈ, ਮਾੜੀ ਚੀਜ਼ ਹੈ ਜੀ, ਖੇਡਾਂ ਵੱਲ ਨੂੰ ਹੈ ਧਿਆਨ ਦਈ।
ਹਾਂਜੀ ਹਾਂਜੀ, ਮਾੜਾ ਜਿਹਾ ਉੱਚੀ ਬੋਲੋ।
ਬੱਚਿਆਂ ਨੂੰ ਤਾਂ ਅਸੀਂ ਇਹੀ ਸਮਝਾਈਦਾ ਵੀ ਨਸ਼ਾ ਬਹੁਤ ਮਾੜੀ ਚੀਜ਼ ਹੈ।
ਠੀਕ ਹੈ ਜੀ।
ਹਾਂਜੀ, ਆਪਣਾ ਗੁਰਦੁਆਰੇ ਜਾਓ, ਪਾਠ ਕਰੋ, ਖੇਲੋ, ਹੋਰ ਚੀਜ਼ਾਂ ਬਹੁਤ ਹੈ ਖਾਣ ਵਾਸਤੇ, ਵੀ ਹੋਰ ਚੀਜ਼ਾਂ ਖਾਓ ਪਰ ਨਸ਼ੇ ਤੇ ਦੂਰ ਰਹੋ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇਹੀ ਪ੍ਰੇਰਨਾ ਦਿੰਦੇ ਆ ਜੀ ਅਸੀਂ ਤਾਂ ਬੱਚਿਆਂ ਨੂੰ।
ਧਾਰਨਾ ਦਿੰਦੇ ਹੋਵੋ ਜੀ ਗੁਰਬਾਣੀ ਚੋਂ ਵੀ ਬਚਿਆ ਜਾਣਾ ਹਨਾ।
ਹਾਂਜੀ ਹਾਂਜੀ, ਪੜ੍ਹਦੇ ਆ ਜੀ, ਪਾਠ ਕਰਦੇ ਆ ਬੱਚੇ ਸਾਡੇ ਸਾਰੇ, ਗੁਰਦੁਆਰੇ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ।
ਹਾਂਜੀ,
ਤੁਸੀਂ ਭੈਣ ਜੀ ਕੀ ਕਹੋਗੇ?
ਬਾਕੀ ਇਹ ਮੇਨ ਗੱਲ ਤਾਂ ਇਹ ਹੈ ਸਰ ਵੀ ਜਦੋਂ ਸਾਡੇ ਬੱਚੇ ਜਾਂਦੇ ਆ ਜੀ, ਇਹ ਚਾਰ ਪਿੰਡਾਂ ਨੂੰ ਵੀ ਦੱਸ ਰਹੇ ਆ ਵੀ ਅਸੀਂ ਖੇਡਦੇ ਹਾਂ, ਵੀ ਸਾਡੇ ਪਿੰਡ ਆ ਕੇ ਖੇਡੋ ਤੁਸੀਂ, ਮਤਲਬ ਨਸ਼ਿਆਂ ਤੋਂ ਤੁਸੀਂ ਵੀ ਮੁਕਤ ਰਹੋ ਜੀ।
ਠੀਕ ਹੈ ਜੀ, ਠੀਕ ਹੈ ਜੀ,
ਸਾਡੇ ਪਿੰਡ ਆ ਕੇ ਜੀ ਚਾਰ ਪਿੰਡਾਂ ਦੇ ਬੱਚੇ ਖੇਡਦੇ ਆ ਜੀ, ਅਲੱਗ ਅਲੱਗ ਪਿੰਡ ਦੇ ਆ।
ਖੇਡਦੇ ਆ ਜੀ। ਠੀਕ ਹੈ ਜੀ, ਜਾਣੀ ਉਹਨਾਂ ਨੂੰ ਪ੍ਰੇਰਿਤ ਕਰਦੇ ਨਾਲ ਜੀ।
ਹਾਂਜੀ ਹਾਂਜੀ, ਉਹਨਾਂ ਨੂੰ ਵੀ ਪ੍ਰੇਰਿਤ ਕਰਦੇ ਆ ਜੀ ਔਰ ਪ੍ਰੇਰਿਤ ਹੋ ਵੀ ਰਹੇ ਨੇ ਜੀ ਬੱਚੇ।
ਠੀਕ ਹੈ ਜੀ,
ਹਾਂਜੀ ਹਾਂਜੀ, ਮੇਨ ਗੱਲ ਇਹ ਵੀ ਹੈਗੀ ਸਰ ਸਾਡੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ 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 ਹਾਂਜੀ
ਬੀਬੀਆਂ ਹੋਰ ਕੀ ਯੋਗਦਾਨ ਪਾ ਸਕਦੇ ਆ ਜਿਹਦੇ ਵਿੱਚ, ਮਤਲਬ ਇਸ ਇੱਕ ਤਰ੍ਹਾਂ ਦਾ ਜੱਗ ਹੀ ਆ ਇਹ, ਬੱਚਿਆਂ ਨੂੰ ਰੋਕ ਲਿਆ ਇੱਕ ਤਰ੍ਹਾਂ ਦਾ ਨਸ਼ੇ ਤੋਂ, ਕਿਵੇਂ ਤੁਸੀਂ ਹੋਰ ਕੀ ਤਰੀਕੇ ਨਾਲ ਬਚਾ ਸਕਦੇ ਹੋ ਜੀ?
ਹਾਂਜੀ ਹਾਂਜੀ
ਕੋਈ ਹੈ ਤਰੀਕਾ ਤੁਹਾਡੇ ਕੋਲ ਹੋਰ ਨਵਾਂ ਕੋਈ? ਹੋਰ ਬੀਬੀਆਂ ਤੁਹਾਨੂੰ ਦੇਖ ਕੇ ਕੋਈ ਸੰਭਲ ਸਕਦੇ ਆ ਜੀ?
ਹੋਰ ਤਰੀਕਾ ਤਾਂ ਜੀ ਪੜ੍ਹਨੇ ਵਾਸਤੇ।
ਹਾਂਜੀ ਹਾਂਜੀ, ਬਸ ਇਹੀ ਕਹਿ ਰਹੇ ਹਾਂ ਜੀ ਸਭ ਨੂੰ ਵੀ ਜਿੱਕਣਾ ਸਾਡਾ ਪਿੰਡ ਬਚਿਆ ਹੋਇਆ, ਅਸੀਂ ਆਪਣੇ
ਹਾਂਜੀ,
ਬਚਾਓ।
ਬੱਚਿਆਂ ਨੂੰ ਸਿਖਾ ਰਹੇ ਹਾਂ ਜੀ। ਮਤਲਬ ਤੁਸੀਂ ਵੀ ਸਾਰੇ ਇਸ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਸਿਖਾਓ ਵੀ ਤੁਸੀਂ ਪੜ੍ਹੋ ਲਿਖੋ ਅਤੇ ਗਰਾਊਂਡ ਵਿੱਚ ਜਾਓ, ਖੇਡਾਂ ਖੇਡੋ ਆਪਣੀਆਂ, ਜੋ ਕਹਿੰਦੇ ਆ ਤੁਸੀਂ ਨਸ਼ਿਆਂ ਤੋਂ ਆਪਣੇ ਆਪ ਮੁਕਤ ਹੋ ਜਾਓਗੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਗੁਰੂ ਘਰ ਨਾਲ ਜੋੜਨਾ ਸਾਰਿਆਂ ਨੂੰ ਜੀ।
ਹਾਂਜੀ,
ਹਾਂਜੀ ਹਾਂਜੀ ਜੀ, ਗੁਰੂ ਘਰ ਨਾਲ ਜੋੜਨਾ।
ਠੀਕ ਹੈ ਜੀ। ਬੱਚਿਆਂ ਦੇ ਕੇਸ ਰੱਖੇ ਹੋਏ ਜੀ?
ਹਾਂਜੀ, ਕੇਸ।
ਕੇਸ ਰੱਖੇ, ਹਾਂਜੀ, ਦਸਤਾਰਾਂ ਬੰਨ੍ਹਦੇ ਆ ਜੀ।
ਆਮ ਤੌਰ ਤੇ ਬੀਬੀਆਂ ਕਟਾ ਦਿੰਦੀਆਂ ਵੀ ਸਾਨੂੰ ਚੂੜੇ ਕਰਨੇ ਔਖੇ ਜੀ।
ਹਾਂਜੀ, ਨਹੀਂ ਜੀ, ਕੇਸ ਰੱਖੀ ਦੇ।
ਹਾਂ, ਨਹੀਂ ਜੀ ਨਹੀਂ, ਦਸਤਾਰਾਂ ਬੰਨ੍ਹਦੇ ਸਾਰੇ ਬੱਚੇ ਜੀ ਸਾਡੇ।
ਅੱਛਾ ਜੀ, ਵਾਹ ਜੀ ਵਾਹ, ਕਿਆ ਬਾਤ ਹੈ।
ਹਾਂਜੀ ਹਾਂਜੀ।
ਮੋਨੇ ਬੱਚੇ ਬਹੁਤ ਘੱਟ ਹੋਣਗੇ ਜੀ,
ਹਾਂਜੀ,
ਨਹੀਂ ਜੀ, ਸਾਡੇ ਹੈ ਹੀ ਉਹ ਨਹੀਂ ਬਹੁਤਾ ਹੀ ਜ਼ਿਆਦਾ।
ਹੈ ਨੀ ਗੇ? ਇਹ ਵੀ ਇੱਕ ਬਹੁਤ ਵੱਡੀ ਗੱਲ ਆ ਵੀ ਇਸ ਪਿੰਡ 'ਚ ਕਿਸੇ ਬੱਚੇ ਨੇ ਵਾਲ ਵੀ ਨਹੀਂ ਕਟਾਏ ਹੋਏ
ਕੋਈ ਕੋਈ ਹੋਊਗਾ ਬਸ।
ਹਾਂਜੀ ਹਾਂਜੀ, ਦਸਤਾਰ।
ਔਰ ਸਾਰੇ ਦਸਤਾਰਾਂ ਬੰਨ੍ਹਦੇ ਆ। ਬਹੁਤ ਖੁਸ਼ੀ ਦੀ ਗੱਲ ਆ।
ਹਾਂਜੀ।
ਆਨੰਦ ਵੱਧ ਗਿਆ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਖੁਸ਼ੀ ਹੋਈ ਆ ਤੁਹਾਡੇ ਸਾਰੇ ਪਿੰਡ ਨਾਲ ਮਿਲ ਕੇ।
ਹਾਂਜੀ ਹਾਂਜੀ। ਦਸਤਾਰਾਂ ਵੀ ਸਰ ਦੇਖੋ, ਜਿਵੇਂ ਹੁਣ ਸਾਡੇ ਪਿੰਡ ਤੋਂ ਕਈ ਵਾਰ ਸਿੱਖਣ ਚਲੇ ਜਾਂਦੇ ਨੇ ਬਾਹਰ ਕਿਤੇ,
ਬਾਹਰ ਵੀ
ਹਾਂਜੀ
ਬਾਹਰ ਵੀ ਨਹੀਂ ਜਾਂਦੇ ਸਾਡੇ ਬੱਚੇ, ਸਾਡੇ ਪਿੰਡ 'ਚ ਹੀ ਮੰਨ ਲਓ ਜਿਹੜੇ ਵੱਡੇ ਬੱਚੇ ਆ ਉਹਨਾਂ ਤੋਂ ਹੀ
ਛੋਟੇ ਛੋਟੇ ਹੀ ਬੰਨ੍ਹਦੇ ਆ ਜੀ।
ਹਾਂਜੀ,
ਸਿੱਖ ਲਏ ਜੀ।
ਜਿਵੇਂ ਛੋਟੇ ਛੋਟੇ ਆ ਨਾ, ਛੋਟਿਆਂ ਨੂੰ ਇਹ ਉਹ ਹੈ,
ਛੋਟੇ, ਹਾਂਜੀ, ਛੋਟੇ ਛੋਟੇ ਹੀ ਸਿੱਖਦੇ ਨੇ ਜੀ।
ਅਬ ਛੋਟੇ ਬੱਚੇ ਨੂੰ ਜਾਗ ਲੱਗੂਗਾ ਫੇਰ ਹੀ ਗਾਹਾਂ ਵਧੂਗਾ
ਚਾਅ ਹੁੰਦਾ ਹੈ। ਹਾਂਜੀ, ਛੋਟੇ ਜਿਹੇ
ਹਾਂਜੀ ਹਾਂਜੀ ਹਾਂਜੀ
ਜੀ।
ਲੱਗ ਜਾਂਦੇ ਆ ਜੀ
ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ,
ਬੰਨਣ, ਆਪੇ ਆਪੇ ਪੱਗਾਂ ਬੰਨ ਲੈਂਦੇ।
ਹਾਂਜੀ ਹਾਂਜੀ।
ਬਹੁਤ ਬਹੁਤ ਵਧੀਆ ਗੱਲ ਹੈ ਜੀ।
ਕੋਈ ਪਾਰਟੀ ਐ ਨਹੀਂ ਹੈਗਾ ਵੀ ਦੋ ਬੰਦੇ ਉੱਤੇ ਖੜੇ, ਮੁੰਡੇ ਉੱਤੇ ਜ਼ਿਆਦਾ ਇਹਨਾਂ ਨੇ ਜਾਣਾ, ਸ਼ਾਮ ਨੂੰ ਇੱਕ ਦੂਜੇ ਨੂੰ ਮੈਸੇਜ ਕਰ ਦੇਣਾ, ਬਸ
ਹਾਂਜੀ।
ਹਾਂਜੀ,
ਗਰਾਊਂਡ 'ਚ ਜਾਣਾ।
ਬਾਕੀ ਮੇਨ ਗੱਲ ਸਾਡੀ
ਗਰਾਊਂਡ 'ਚ ਜਾਣਾ ਉਹਨਾਂ ਨੇ।
ਹਾਂ, ਕਿਤੇ ਨਹੀਂ ਮਿਲੇ ਹੈਗੇ ਖੜੇ।
ਬੀਬੀਆਂ ਦਾ ਵੀ ਹੈਗਾ ਹੈ ਜੀ, ਬੀਬੀਆਂ ਵੀ ਥੋੜਾ ਲੜਾਈ ਤੋਂ ਦੂਰ ਰਹਿੰਦੇ ਨੇ ਜੀ ਸਾਥੋਂ।
ਅੱਛਾ ਜੀ।
ਸਾਡੇ ਇਹ ਗੱਲ ਨਹੀਂ ਹੈਗੀ ਵੀ
ਹਾਂਜੀ,
ਬੱਚੇ ਨਹੀਂ ਕਦੇ ਵੀ ਇਹੋ ਜਿਹਾ ਮਾਮਲਾ।
ਲੱਗ ਡਾਟ ਕਰਨੀ ਆ ਕੋਈ ਕੁਛ ਵੀ, ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ।
ਜਾਣੀ ਪੂਰੇ ਪਿਆਰ ਨਾਲ ਪਿੰਡ ਰਹਿ ਰਿਹਾ ਜੀ, ਕਿਸੇ ਨਾਲ ਕੋਈ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਹੈਗਾ।
ਪਿਆਰ ਨਾਲ ਰਹਿ ਰਹੇ ਹਾਂ ਜੀ, ਹਾਂਜੀ, ਸੰਮਤੀ ਨਾਲ, ਸਰਬਸੰਮਤੀ ਨਾਲ ਰਹਿ ਰਹੇ ਹਾਂ।
ਠੀਕ ਹੈ ਜੀ, ਪੰਚਾਇਤ ਸੰਮਤੀ ਨਾਲ ਚੁਣੇ ਜਾਂਦੇ ਆ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਬਹੁਤ ਵਧੀਆ ਗੱਲ ਹੈ ਜੀ।
ਸਰਬਸੰਮਤੀ ਨਾਲ, ਹਾਂਜੀ।
ਕੋਈ ਵੀ ਪ੍ਰੋਗਰਾਮ ਹੁੰਦਾ ਜੀ, ਸਾਰੇ ਇਕੱਠੇ ਹੋ ਜਾਂਦੇ, ਜ਼ਿਮੀਂਦਾਰ
ਸਾਰਾ ਪਿੰਡ ਇਕੱਠਾ ਹੁੰਦਾ ਜੀ,
ਹਾਂਜੀ ਹਾਂਜੀ।
ਹੋਵੇ ਚਾਹੇ ਹੋਰ, ਸਾਰੇ ਨੇ ਇਕੱਠੇ ਹੋ ਜਾਣਾ ਪ੍ਰੋਗਰਾਮ ਨੂੰ।
ਬਹੁਤ ਵਧੀਆ ਗੱਲ ਹੈ ਜੀ। ਜਾਣੀ ਸਾਂਝਾ ਹੀ ਹੁੰਦਾ ਪਿੰਡ ਕੋਲ,
ਹਾਂਜੀ ਹਾਂਜੀ, ਸਾਂਝਾ
ਹਾਂਜੀ
ਕਿਸੇ ਦੇ ਘਰ ਦਾ ਪ੍ਰੋਗਰਾਮ ਨਹੀਂ ਰਹਿੰਦਾ, ਨਿੱਜੀ ਨਹੀਂ ਰਹਿੰਦਾ, ਜਾਣੀ ਸਾਂਝਾ ਹੀ ਹੋ ਜਾਂਦਾ ਸਾਰੇ ਪਿੰਡ ਦਾ।
ਹੀ ਹੁੰਦਾ ਜੀ।
ਹਾਂਜੀ ਹਾਂਜੀ।
ਸਾਂਝਾ ਹੀ ਹੋ ਜਾਂਦਾ ਜੀ।
ਜਾਣੀ ਉਹ ਐ ਨਹੀਂ ਹੈ ਵੀ ਕਿਸੇ ਕਾਸਟ ਨਾਲ ਸਾਂਝਾ ਜਾਂ
ਨਹੀਂ ਜੀ ਨਹੀਂ,
ਹਾਂਜੀ ਹਾਂ, ਨਹੀਂ ਨਹੀਂ,
ਇਹਨਾਂ ਦਾ ਜਾਂ ਉਹਨਾਂ ਦਾ, ਇਹ ਐ ਨਹੀਂ ਹੈ, ਭੇਦਭਾਵ ਨਹੀਂ ਹੈਗਾ ਜੀ।
ਕੋਈ ਭੇਦਭਾਵ ਨਹੀਂ ਜੀ ਹੈਗਾ ਸਾਡੇ ਪਿੰਡ। ਹਾਂਜੀ।
ਠੀਕ ਹੈ ਜੀ, ਠੀਕ ਹੈ ਜੀ।
ਇੱਕੋ ਥਾਂ ਹੁੰਦੇ ਸਾਰੇ।
ਹਾਂਜੀ, ਮੇਰਾ ਨਾਮ ਗੁਰਵਿੰਦਰ ਕੌਰ ਹੈ ਜੀ।
ਜੀ
ਸਰ, ਮੈਂ ਇਸ ਪਿੰਡ ਦੀ ਆਂਗਣਵਾੜੀ ਵਰਕਰ ਹਾਂ ਜੀ।
ਠੀਕ ਹੈ ਜੀ।
ਔਰ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਡੇ ਪਿੰਡ ਦਾ ਮਾਹੌਲ ਹੈ ਜਿਹੜਾ, ਆਪਾਂ ਅੱਜ ਕੱਲ੍ਹ ਮਾਹੌਲ ਬਾਹਰਲਾ ਦੇਖਦੇ ਹਾਂ, ਬਹੁਤ ਜ਼ਿਆਦਾ ਖਰਾਬ ਹੈ।
ਹਾਂਜੀ, ਬਹੁਤ ਖਰਾਬ ਹੈ ਜੀ, ਬਿਲਕੁਲ ਜੀ, ਬਿਲਕੁਲ
ਆਪਾਂ ਇਕੱਲੇ ਬੱਚੇ ਨੂੰ ਕਿਤੇ ਬਾਹਰ ਛੱਡ ਨਹੀਂ ਸਕਦੇ।
ਬਿਲਕੁਲ ਜੀ, ਬਿਲਕੁਲ।
ਸਾਡੇ ਪਿੰਡ ਦਾ ਮਾਹੌਲ ਇੱਦਾਂ ਦਾ ਵੀ ਜਿੱਥੇ ਦੋ ਬੱਚੇ ਵੀ ਖੜ੍ਹੇ ਨੇ, ਉਹਦਾ ਵੀ ਸਾਨੂੰ ਕੋਈ ਡਰ ਨਹੀਂ ਕਿ ਸਾਡਾ ਤੀਜਾ ਬੱਚਾ ਜਾ ਕੇ ਉਹ ਉੱਥੇ ਖਰਾਬ ਹੋਊਗਾ ਜੀ, ਤੀਜਾ ਬੱਚਾ ਜਾ ਕੇ, ਉੱਦਾਂ ਦੀ ਕੋਈ ਗੱਲ ਹੈ ਨਹੀਂ ਸਾਡੇ ਪਿੰਡ 'ਚ।
ਹਾਂਜੀ, ਠੀਕ ਹੈ ਜੀ। ਐਂ ਕੋਈ ਖਤਰਾ ਨਹੀਂ ਹੈ ਵੀ ਬੱਚੇ ਨੂੰ ਕੋਈ ਗਲਤ ਗਾਈਡ ਕਰ ਜਾਊਗਾ ਜਾਂ ਕੋਈ ਇਸ ਤਰ੍ਹਾਂ ਦਾ। ਠੀਕ ਹੈ ਜੀ। ਹਾਂਜੀ ਹਾਂਜੀ
ਜਿੱਥੇ ਮਰਜ਼ੀ ਸਾਡੇ ਬੱਚੇ, ਸਾਡੀਆਂ ਕੁੜੀਆਂ ਸਭ ਤੋਂ ਜ਼ਿਆਦਾ ਐਜੂਕੇਟਡ ਨੇ ਜੀ, ਸਾਰੀਆਂ
ਹਾਂਜੀ, ਠੀਕ ਹੈ ਜੀ।
ਬਾਹਰ ਰਹਿ ਰਹੇ
ਹਾਂਜੀ, ਹੂੰ,
ਬਾਹਰ ਰਹਿ ਕੇ ਪੜ੍ਹਦੀਆਂ ਨੇ। ਕੋਈ ਇੱਦਾਂ ਦੀ ਸਾਡੇ ਪਿੰਡ 'ਚ ਮਤਲਬ ਖਤਰੇ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ।
ਇੱਕ ਥਾਂ ਬੈਠਣ ਉੱਠਣਾ।
ਜਿੱਥੇ ਮਰਜ਼ੀ ਅਸੀਂ ਇਕੱਲੇ ਵੀ ਮਤਲਬ ਰਹਿੰਦੇ ਨੇ ਉਰੇ ਬੱਚੇ, ਇਕੱਲੇ ਵੀ ਘਰਾਂ 'ਚ ਰਹਿੰਦੇ ਨੇ, ਕੋਈ ਖਤਰੇ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂਜੀ ਹਾਂਜੀ,
ਕਦੇ ਆਏ ਨਹੀਂ ਹੁੰਦਾ ਵੀ ਅਸੀਂ ਕੋਈ ਮਾੜਾ ਜਿਹਾ।
ਜਾਣੀ ਕਦੇ ਐਂ ਡਰ ਜਿਹਾ ਨਹੀਂ ਲੱਗਾ ਵੀ ਬੱਚਾ ਬਾਹਰ ਗਿਆ ਹੋਇਆ
ਨਾ,
ਹਾਂਜੀ ਹਾਂਜੀ, ਨਹੀਂ,
ਵੀ ਪਤਾ ਨਹੀਂ ਕੀ ਆਏ ਨਾ ਕੁਛ ਹੋ ਜੇ, ਕਿਤੇ ਆਏ ਨਾ ਹੋ ਜੇ।
ਬਿਲਕੁਲ ਨਹੀਂ। ਸਾਡੇ ਹਾਂਜੀ ਹਾਂਜੀ।
ਅਸੀਂ ਵੀ ਸੇਫ ਆ ਜੀ, ਬੱਚੇ ਵੀ ਸੇਫ ਨੇ ਸਾਡੇ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਇੱਦਾਂ ਦੀ ਕੋਈ ਮਤਲਬ ਨਸ਼ੇ ਤੋਂ ਰਹਿਤ ਹੋਣ ਦੇ ਕਾਰਨ ਇਹ ਸਭ ਤੋਂ ਵੱਡੀ ਗੱਲ ਹੈ ਜੀ।
ਇਹ ਨਸ਼ਾ ਆ ਗਿਆ, ਸਾਰਾ ਕੁਛ ਉਹਨੇ ਵਿਗਾੜ ਦੇਣਾ ਜੀ।
ਹਾਂਜੀ, ਆਪਾਂ ਬਾਹਰ ਸੁਣਦੇ ਹਾਂ ਨਾ ਜੀ ਪਿੰਡਾਂ 'ਚ ਵੀ ਹਾਂ ਦੋ ਖੜ੍ਹੇ ਸੀ ਉੱਥੇ, ਅਸੀਂ ਉੱਥੇ ਭੇਜਣਾ ਨਹੀਂ ਜੀ।
ਹਾਂਜੀ,
ਹਾਂਜੀ
ਸਾਡੇ ਪਿੰਡਾਂ ਦੇ ਵਿੱਚ ਭੈਣ ਜੀ ਕੱਲੀ ਔਰਤ ਜਾਂਦੀ ਆ, ਉਹਦੀਆਂ ਬਾਲੀਆਂ ਖਿੱਚ ਲਈਆਂ, ਉਹਦਾ ਬੈਗ ਖਿੱਚ ਲਿਆ, ਆਮ ਗੱਲ ਹੀ ਆ।
ਹਾਂਜੀ ਹਾਂਜੀ, ਆਮ ਗੱਲ
ਹਾਂਜੀ
ਮੋਟਰਸਾਈਕਲਾਂ ਦੇ ਮੁੰਡੇ ਜਾਂਦੇ ਦੀ ਆਮ ਹੀ ਗੱਲ ਆ, ਕੋਈ ਨਵੀਂ ਗੱਲ ਨਹੀਂ।
ਹੋ ਗਈ ਜੀ ਅੱਜ ਤਾਂ। ਹਾਂਜੀ
ਹਰ ਰੋਜ਼ ਮਤਲਬ ਕਿਸੇ ਨਾ ਕਿਸੇ ਪਿੰਡ 'ਚ ਟੀਕਾ ਲਾ ਕੇ ਮੁੰਡੇ ਮਰਦੇ ਆ ਹਰ ਰੋਜ਼, ਔਰ ਹਰ ਰੋਜ਼ 70 ਵੱਜਦੇ ਆ।
ਹਾਂ ਹਾਂਜੀ ਹਾਂਜੀ। ਆਪਾਂ ਸੁਣਦੇ ਹਾਂ ਸਰ, ਆਪਾਂ ਲਾਗਲੇ ਪਿੰਡਾਂ ਸੁਣਦੇ ਹਾਂ ਬਹੁਤ ਜ਼ਿਆਦਾ ਮਤਲਬ
ਤੇ ਹਾਂਜੀ
ਸਾਡੇ ਸਰ ਇੰਨਾ ਪਿੰਡ ਬਚਿਆ ਹੋਇਆ।
ਨਸ਼ੇ ਨਾਲ ਵੀ ਡੈਥ ਹੋਈਆਂ ਨੇ ਨੌਜਵਾਨਾਂ ਦੀਆਂ।
ਹਾਂਜੀ, ਬਿਲਕੁਲ ਬਿਲਕੁਲ, ਇਕਲੌਤੇ ਮੁੰਡੇ ਮਰੇ ਜੀ ਬਹੁਤ।
ਇੱਕ ਇੱਕ ਬੱਚਾ ਵੀ ਸੀਗਾ ਜਿਹੜਾ ਉਹਨਾਂ ਦਾ ਨਸ਼ੇ ਦੀ ਭੇਟ ਚੜ੍ਹ ਗਿਆ ਜੀ।
ਹਾਂਜੀ ਹਾਂਜੀ ਹਾਂਜੀ
ਹਾਂਜੀ, ਪਰ ਸਾਡਾ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡਾ ਪਿੰਡ ਇਸ ਤੋਂ ਮੁਕਤ ਹੈ ਜੀ।
ਹਾਂਜੀ,
ਸਾਡੇ ਇੱਕ ਵੀ ਬਚਿਆ ਹੋਇਆ ਸਰ, ਚਾਰ ਵੀ ਬਚੇ ਹੋਏ ਨੇ ਜੀ,
ਹਾਂਜੀ
ਠੀਕ ਹੈ ਜੀ,
ਸਭ ਸਭ ਬਚੇ ਹੋਏ ਆ ਜੀ।
ਹਾਂਜੀ
ਹਾਂਜੀ ਹਾਂਜੀ
ਵਧੀਆ ਜੀ, ਬਹੁਤ ਵਧੀਆ ਗੱਲ ਹੈ ਜੀ। ਇਹਦੇ 'ਚ ਬੀਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ ਜੀ,
ਹਾਂਜੀ ਹਾਂਜੀ
ਹਾਂਜੀ
ਕਿਉਂਕਿ ਜੇ ਬੀਬੀਆਂ ਨੇ ਘਰੋਂ ਉਹਨੂੰ ਗਾਈਡ ਕਰਨਾ
ਹਾਂਜੀ
ਹਾਂਜੀ
ਫੇਰ ਹੀ ਉਹ ਬੱਚੇ ਨੂੰ ਮੈਂ ਤੁਰਨਾ ਹੁੰਦਾ ਨਾ।
ਹਾਂਜੀ, ਸਹੀ ਗੱਲ।
ਹਾਂਜੀ, ਆਪਾਂ ਇੱਕ ਇੱਕ ਵਾਰੀ ਆਪਣੇ ਬੱਚੇ ਨੂੰ ਕਹੋ ਕਹੋ ਜ਼ਰੂਰ ਜਾਣ ਤੋਂ ਪਹਿਲਾਂ ਕਿ ਤੁਸੀਂ ਇਸ ਗਲਤ ਜਗ੍ਹਾ 'ਤੇ ਖੜ੍ਹਨਾ ਨਹੀਂ ਹੈ।
ਹਾਂਜੀ, ਬਿਲਕੁਲ, ਨਹੀਂ ਕਰਨਾ ਜੀ, ਬਿਲਕੁਲ
ਅਗਰ ਬੱਚਾ ਖੜੂਗਾ ਵੀ ਤਾਂ ਸੋਚੂਗਾ ਵੀ ਮਾਂ ਨੇ ਸਾਨੂੰ ਕਿਹਾ ਸੀ।
ਕਹਿ ਕੇ ਭੇਜਣਾ ਜੀ।
ਇੱਕ ਵਾਰੀ ਸੋਚੂਗਾ ਵੀ ਹਾਂ, ਸਾਨੂੰ ਕਿਹਾ ਸੀ, ਅਸੀਂ ਇਸ ਤੋਂ ਦੂਰ ਰਹਿਣਾ ਹੈ।
ਬਿਲਕੁਲ।
ਇਹ ਸਭ ਤੋਂ ਵੱਡਾ ਮਾਂ ਦਾ ਵੀ ਹੱਥ ਹੁੰਦਾ ਇਸ ਗੱਲ ਦੇ ਵਿੱਚ ਕਿ ਹਾਂਜੀ, ਵੀ ਬੱਚੇ ਸਾਡੇ ਕਿੱਧਰ ਨੂੰ ਜਾ ਰਹੇ ਨੇ, ਸਭ ਤੋਂ ਜ਼ਿਆਦਾ ਮਾਂ ਨੂੰ ਪਤਾ ਹੁੰਦਾ ਜੀ ਘਰ ਦਾ।
ਪਹਿਲਾ ਟੀਚਰ ਤਾਂ ਬਿਲਕੁਲ ਬਿਲਕੁਲ।
ਹਾਂਜੀ, ਇਸ ਕਰਕੇ ਸਾਡਾ ਜਿਹੜਾ ਪਿੰਡ ਆ ਉਹ ਨਸ਼ਿਆਂ ਤੋਂ ਮੁਕਤ ਹੈ ਜੀ।
ਸੜਕ ਪਰ ਕੋਈ ਸਾਈਕਲ ਵੀ ਨਹੀਂ ਖੜਾ ਸਕਦਾ।
ਇਹਨਾਂ ਉਹਦੇ ਵਿੱਚ, ਹਾਂਜੀ।
ਮੈਂ ਕਿਹਾ ਸੜਕ ਤੇ ਕੋਈ ਸਾਈਕਲ ਵੀ ਨਹੀਂ ਖੜਾ ਸਕਦੇ ਬਾਹਰ। ਸਾਡੇ ਰਾਤ ਨੂੰ ਵੀ ਮੋਟਰਸਾਈਕਲ ਬਾਹਰ ਖੜੇ ਰਹੋ।
ਅੱਛਾ ਜੀ।
ਚੀਜ਼ਾਂ ਬਾਹਰ ਪਏ ਰਹੋ, ਕੋਈ ਡਰ ਨਹੀਂ ਹੈਗਾ ਵੀ ਕੋਈ ਚੱਕ ਕੇ ਵੇਚ ਦੂੰਗਾ ਜਾਂ ਕੋਈ ਚੋਰੀ ਹੋ ਜਾਊਗੀ, ਕੋਈ ਡਰ ਨਹੀਂ ਹੈਗਾ।
ਦੇਖੋ, ਕਈ ਦਿਨ ਗੱਲਾਂ ਸੁਣ ਕੇ ਹੈਰਾਨੀ ਹੁੰਦੀ ਆ ਵੀ ਇਹ ਪਿੰਡ ਇਹੋ ਜਿਹਾ ਵੀ ਹੈਗਾ ਵੀ ਇੱਥੇ ਚੀਜ਼ਾਂ ਬਾਹਰ ਛੱਡ ਕੇ ਲੋਕ ਸੌਂ ਜਾਂਦੇ ਆ, ਹਨਾ?
ਨਹੀਂ ਜੀ, ਸਾਡੇ
ਅਸੀਂ ਇੱਕ ਦੂਜੇ ਦੇ ਭਰੋਸੇ ਛੱਡ ਕੇ ਚਲੇ ਜਾਂਦੇ ਹਾਂ।
ਇਹ ਮੇਰੇ ਹਿਸਾਬ ਨਾਲ ਤਾਂ ਵੀ ਇਹ ਅਸਲ 'ਚ ਸਤਯੁਗ ਜਿਹਨੂੰ ਕਹਿੰਦੇ ਆ ਪਿੰਡ, ਤੁਹਾਨੂੰ ਮੈਂ ਤਾਂ ਕਹਿੰਦਾ ਵੀ ਸਤਯੁਗੀ ਪਿੰਡ ਆ ਤੁਹਾਡਾ, ਜਿਹਦੇ 'ਚ ਇਹੋ ਜਿਹੀਆਂ ਸਹੂਲਤਾਂ ਹੈਗੀਆਂ ਨੇ, ਜਿਹੜੀਆਂ ਇਹੋ ਜਿਹੀਆਂ ਗੱਲਾਂ ਵਾਪਰ ਰਹੀਆਂ ਨੇ, ਹਨਾ?
ਹਾਂਜੀ।
ਵਾਹਿਗੁਰੂ ਗੁਰੂ ਪਾਤਸ਼ਾਹ ਪਿੰਡ ਨੂੰ ਤਰੱਕੀ ਬਖਸ਼ਣ, ਇਸੇ ਤਰ੍ਹਾਂ ਹੀ ਪਿਆਰ ਵੀ ਬਣਾਈ ਰੱਖਣ ਸਾਰੇ ਪਿੰਡ ਦਾ, ਹਨਾ? ਤੇ ਔਰ ਜਿਹੜਾ ਇਤਫਾਕ ਆ, ਇਹ ਸਾਰਾ ਲੋਕਾਂ ਦਾ ਯਕੀਨ ਬਣਿਆ ਹੀ ਰਹੇ ਤਾਂ ਬਹੁਤ ਵਧੀਆ ਗੱਲ ਹੈ ਜੀ, ਹਨਾ?
ਦੋਸਤੋ, ਇਹ ਆ ਪਿੰਡ gadhramkhurad ਦੀ ਜਿਮ। ਆਓ ਤੁਹਾਨੂੰ ਦਿਖਾਈਏ। ਜਿਮ ਦੇ ਵਿੱਚ ਬਹੁਤ ਕੀਮਤੀ ਸਮਾਨ ਆ। NRI ਵੀਰਾਂ ਨੇ ਤੇ ਪੰਚਾਇਤ ਨੇ ਪੈਸੇ ਇਕੱਠੇ ਕਰਕੇ ਲਿਆਂਦੀ ਹੋਈ ਆ ਸਮਾਨ। ਇਹ ਸਮਾਨ ਜਿੱਥੇ ਨੌਜਵਾਨ ਬੱਚੇ ਤੋਂ ਲੈ ਕੇ ਸਿਆਣੇ ਹਰ ਰੋਜ਼ ਪ੍ਰੈਕਟਿਸ ਕਰਦੇ ਆ, ਸਰੀਰ ਬਣਾਉਂਦੇ ਆ ਆਪਦੇ। ਤੇ ਇਹ ਦੇਖੋ ਮਸ਼ੀਨਾਂ, ਉਹ ਦੇਸੀ ਮਸ਼ੀਨਾਂ ਨਹੀਂ ਹੈ, ਮਸ਼ੀਨਾਂ ਪੂਰੀਆਂ ਵਧੀਆ ਮਹਿੰਗੀਆਂ ਮਸ਼ੀਨਾਂ NRI ਭਰਾਵਾਂ ਦੇ ਇਕੱਠ ਨਾਲ ਬਣਾਈਆਂ ਹੋਈਆਂ। ਬਹੁਤ ਧੰਨਵਾਦ। ਸਾਰੇ ਪਿੰਡ ਦਾ ਇੱਕੋ ਇੱਕ ਸਾਂਝਾ ਗੁਰਦੁਆਰਾ, ਕੋਈ ਜਾਤੀ ਨਹੀਂ, ਕੋਈ ਹੋਰ ਨਹੀਂ, ਇੱਕੋ ਸਾਰੇ ਪਿੰਡ ਦਾ ਪੂਰਾ ਸਾਂਝਾ ਗੁਰਦੁਆਰਾ ਇਹ। ਇਹ ਕਰੋ ਦਰਸ਼ਨ, ਬਹੁਤ ਵਧੀਆ। ਇਹ ਆ ਬੱਸ ਅੱਡੇ ਦੇ ਵਿੱਚ ਇੱਕ ਬੋਹੜ ਦਾ ਦਰਖਤ ਤੇ ਨਾਲ ਇੱਕ ਪ੍ਰਾਇਮਰੀ ਸਕੂਲ, ਜਿੱਥੇ ਬਜ਼ੁਰਗ ਬੰਦੇ ਬਹਿੰਦੇ ਆ ਛਾਵੇਂ ਆ ਕੇ। ਤੇ ਸਕੂਲ ਚੁਰਸਤਾ ਪੈਂਦਾ ਇਹ ਚਮਕੌਰ ਸਾਹਿਬ ਤੋਂ ਰੋਪੜ ਨੂੰ। ਤੇ ਨਾਲ ਹੀ ਸੱਥ ਆ, ਇੱਧਰ ਇੱਕ ਹੈਗੀ ਆ ਪਾਰਕ ਤੇ ਇਹ ਪ੍ਰਾਇਮਰੀ ਸਕੂਲ ਦੀ ਕੰਧ। ਇਹ ਪਿੰਡ ਦਾ ਸਾਂਝਾ। ਇਹ ਆ ਗਿਆ ਗਰਾਊਂਡ, ਜਿੱਥੇ ਵਾਲੀਬਾਲ ਤੇ ਫੁੱਟਬਾਲ ਖੇਡੀ ਜਾਂਦੀ ਆ। ਇਹ ਚੀਜ਼ਾਂ ਹਰੇਕ ਪਿੰਡ 'ਚ ਨਹੀਂ ਹੈਗੀਆਂ, ਦੋ ਤਿੰਨ ਪਿੰਡਾਂ 'ਚ ਇਕੱਠਾ ਹੀ ਇੱਕੋ ਹੀ ਗਰਾਊਂਡ ਆ, ਹੋਰ ਪਿੰਡਾਂ ਦੇ ਵਿੱਚ ਗਰਾਊਂਡ ਨਹੀਂ ਹੈਗੇ। ਇਹ ਪਿੰਡ ਦੇ ਵਿੱਚ ਗਰਾਊਂਡ ਆ ਤੇ ਆਹ ਇੱਕ ਪਾਰਕ ਬਣੀ ਹੋਈ ਆ, ਪਰ ਇੱਥੇ ਬੂਟੇ ਸੁੱਕੇ ਹੋਏ ਆ, ਪਾਣੀ ਬਿਨਾਂ ਸੁੱਕ ਰਹੇ ਆ। ਕੋਸ਼ਿਸ਼ ਕਰਨਗੇ ਬੂਟੇ ਨਵੇਂ ਲਾਏ ਜਾਣਗੇ।
ਬਾਈ ਜੀ, ਇਹ ਗਰਾਊਂਡ ਬਾਰੇ ਤੁਸੀਂ ਕੀ ਦੱਸਣ ਲੱਗੇ ਸੀਗੇ?
ਇਹ ਜਿਹੜਾ ਗਰਾਊਂਡ ਆ ਜੀ,
ਹਾਂਜੀ,
ਪਿੰਡ gadhramkhurad ਦਾ ਗਰਾਊਂਡ ਹੈ।
ਹਾਂਜੀ।
ਤੇ ਸਾਡੇ ਇੱਥੋਂ ਚਮਕੌਰ ਸਾਹਿਬ ਤੋਂ ਲੈ ਕੇ ਇੱਥੋਂ ਅਗਲੇ 5-7 ਕਿਲੋਮੀਟਰ ਤੱਕ ਇਹ ਸਾਡੇ ਬੜੇ ਗਰਾਊਂਡਾਂ ਚੋਂ ਇੱਕ ਹੈ।
ਹਾਂਜੀ। ਠੀਕ ਹੈ ਜੀ।
ਜਿਹੜੇ ਜਿਵੇਂ ਕਈ ਪਿੰਡਾਂ 'ਚ ਗਰਾਊਂਡ ਨਹੀਂ ਹੈਗੇ, ਜਿਵੇਂ ਆ ਨਾਲ ਤਾਲਾਵਰ ਪਿੰਡ ਹੈ, ਇਹਨਾਂ ਕੋਲ ਗਰਾਊਂਡ ਨਹੀਂ ਹੈ।
ਹਾਂ ਹਾਂ।
ਪੱਕੂ ਮਜਰਾ ਪਿੰਡ ਹੈ, ਇਹਨਾਂ ਕੋਲ ਗਰਾਊਂਡ ਨਹੀਂ ਹੈ।
ਠੀਕ ਹੈ ਜੀ।
ਕਲਾਂ ਪਿੰਡ ਹੈ, ਇਹਨਾਂ ਕੋਲ ਗਰਾਊਂਡ ਆਪਣਾ ਨਹੀਂ ਹੈ।
ਠੀਕ ਹੈ ਜੀ।
ਗੱਗੋਂ ਪਿੰਡ ਹੈ, ਉਹਨਾਂ ਕੋਲ ਆਪਣਾ ਗਰਾਊਂਡ ਨਹੀਂ ਹੈ। ਇਹ ਸਾਡੇ ਪਿੰਡ ਕੋਲ ਆਪਣਾ ਗਰਾਊਂਡ ਹੈ।
ਹਾਂਜੀ।
ਇੱਥੇ ਸ਼ਾਮ ਨੂੰ ਸਾਰੇ ਮੁੰਡੇ ਇੱਥੇ ਇਕੱਠੇ ਹੁੰਦੇ ਆ।
ਠੀਕ ਹੈ ਜੀ।
ਤੇ ਜਿਵੇਂ ਹੁਣ ਗਰਮੀਆਂ ਆ ਗਈਆਂ ਤੇ ਬੱਚੇ ਜਿਹੜੇ ਆ ਅੱਜ ਕੱਲ੍ਹ IPL ਹੋਇਆ ਹੈ, ਕ੍ਰਿਕਟ ਵੱਲ ਨੂੰ ਹੋ ਗਏ, ਹੁਣ ਕ੍ਰਿਕਟ ਵੱਲ ਨੂੰ ਹੈ।
ਹਾਂਜੀ। ਹਾਂ।
ਵੈਸੇ ਸਾਡੇ ਪਿੰਡ ਦੀ ਪੁਰਾਣੀ ਗੇਮ ਹੈ ਜਿਹੜੀ ਉਹ ਵਾਲੀਬਾਲ ਹੀ ਹੈ, ਵਾਲੀਬਾਲ ਹੈ।
ਅੱਛਾ ਜੀ, ਵਾਲੀਬਾਲ ਹੀ ਆ, ਠੀਕ ਹੈ ਜੀ।
ਤੇ ਹੁਣ ਇਹ ਗਰਾਊਂਡ ਦੇ
ਹਾਂਜੀ ਹਾਂਜੀ।
ਸੀਜ਼ਨਲ ਵੈਸੇ ਫੁੱਟਬਾਲ ਵੀ ਬੱਚੇ ਖੇਡਦੇ ਨੇ।
ਹਾਂ, ਫੁੱਟਬਾਲ ਵੀ ਹੁਣ ਜਿਵੇਂ ਜਦੋਂ ਸਿਆਲ ਆ ਜਾਂਦਾ ਫਿਰ ਉਹ ਫੁੱਟਬਾਲ ਨਾਲ ਥੋੜ੍ਹੀ ਫੁਰਤੀ ਵਾਲੀ ਗੇਮ ਆ, ਉੱਧਰ ਫੁਰਤੀ ਵੱਲ ਨੂੰ ਫੁੱਟਬਾਲ ਹੋ ਜਾਂਦੀ ਹੈ।
ਉਹ ਤਾਂ ਫੁੱਟਬਾਲ ਕਹਿੰਦੇ ਹੋ ਜਾਂਦੇ ਆ, ਠੀਕ ਆ। ਹਾਂਜੀ।
ਤੇ ਹੁਣ ਸਾਡੇ ਗਰਾਊਂਡ ਦੀ ਰੈਨੋਵੇਸ਼ਨ ਤੇ ਇਹਦੇ 'ਚ ਨਾ ਟਰੈਕ ਬਣਾਉਣ ਦਾ ਸਾਡੇ ਚੱਲ ਰਿਹਾ ਜੀ ਪ੍ਰੋਜੈਕਟ।
ਅੱਛਾ ਜੀ।
ਹਾਂ, ਹੁਣ ਸ਼ੁਰੂ ਹੋਣਾ ਬਸ, ਤੇ ਟਰੈਕ ਬਣਾਵਾਂਗੇ। ਉੱਥੇ ਉਹ ਮੋਟਰ ਵੀ ਲੱਗੀ ਹੋਈ ਹੈ ਸਰਕਾਰੀ।
ਅੱਛਾ, ਉਹਦੇ ਵਾਸਤੇ ਕੋਈ ਗ੍ਰਾਂਟ ਗਰੂੰਟ ਆਈ ਹੈ ਜੀ ਕੋਈ?
ਪਾਣੀ ਹਾਂ, ਗ੍ਰਾਂਟ ਆਈ ਹੋਈ ਹੈ ਜੀ।
ਅੱਛਾ ਜੀ, punjabsarkar ਵੱਲੋਂ।
ਬਾਕੀ ਹੁਣ ਸਕੂਲ ਵਾਸਤੇ ਔਰ ਇੱਕ ਇੱਥੇ ਆਂਗਣਵਾੜੀ ਸੈਂਟਰ ਨਾਲ ਹੀ ਇਹਨਾਂ ਵਾਸਤੇ ਪੂਰੇ ਹਫ਼ਤੇ ਤੱਕ ਦੋ ਕੂਲਰ ਲੱਗ ਰਹੇ, ਵਾਟਰ ਕੂਲਰ,
ਅੱਛਾ ਜੀ। ਠੀਕ ਹੈ ਜੀ।
ਇੱਕ ਲਾਇਬ੍ਰੇਰੀ ਪਲਾਨ ਕਰ ਰਹੇ ਜੀ ਅਸੀਂ ਇੱਥੇ ਲਾਇਬ੍ਰੇਰੀ
ਪੀਣ ਵਾਲੀ ਪਾਣੀ ਦਾ।
ਠੀਕ ਹੈ ਜੀ।
ਲਾਇਬ੍ਰੇਰੀ ਪਲਾਨ ਕਰ ਰਹੇ ਹਾਂ, ਨਾਲ ਹੀ ਸਾਡਾ ਜਿਹੜਾ ਪੰਚਾਇਤ ਘਰ ਆ।
ਬਣਾਉਣੀ ਹੈ।
ਹੂੰ।
ਲਾਇਬ੍ਰੇਰੀ ਵਾਸਤੇ ਵੀ ਲਗਭਗ ਗੱਲ ਫਾਈਨਲ ਹੋ ਗਈ ਹੈ, MLA ਸਾਹਿਬ ਨਾਲ ਵੀ ਗੱਲ ਹੋ ਰਹੀ ਸੀ, BDO ਸਾਹਿਬ ਨਾਲ ਹੋ ਰਹੀ ਸੀ।
ਹਾਂਜੀ। ਹਾਂਜੀ।
ਦੇਖਦੇ ਹੁਣ ਸਰਕਾਰ ਕਦੋਂ ਕੁ ਆਪਣਾ ਜੇਬ ਹੌਲੀ ਕਰਦੀ ਹੈ, ਫਿਰ ਉਸ ਹਿਸਾਬ ਨਾਲ ਹੀ ਗੱਲ।
ਕਿੱਥੇ ਬਣਦੇ ਜੀ? ਬਿਲਕੁਲ ਬਿਲਕੁਲ, ਉਵੇਂ ਚੱਲਣਾ ਜੀ। ਨਹੀਂ, ਚਲੋ, ਬਹੁਤ ਧੰਨਵਾਦ ਤੁਹਾਡਾ ਬਾਈ ਜੀ, ਬਹੁਤ ਵਧੀਆ, ਸ਼ੁਕਰੀਆ ਜੀ, ਮਿਹਰਬਾਨੀ।